Khed Sansar ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਅੰਕ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਖੇਡ ਬਾਰੇ ਜੋ ਸਾਡੇ ਦੇਸ਼ ਦੀ ਵਿਰਾਸਤ ਨਾਲ ਜੁੜਦੀ ਹੈ, ਮਿੱਟੀ ਨਾਲ ਜੁੜਦੀ ਖੇਡ ਹੈ, ਕੁਸ਼ਤੀ, ਜਿਸ ਨੂੰ ਕਿ ਦੁਨੀਆ ਭਰ ਵਿੱਚ ਰੈਸਲਿੰਗ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਇਸ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਜੋ ਜਾਣਨਯੋਗ ਨੇ ਤੇ ਇਹਨਾਂ ਸਾਰੀਆਂ ਗੱਲਾਂ ਨੂੰ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਇਸ ਵਿਸ਼ੇ ਉੱਤੇ ਗੱਲਬਾਤ ਕਰਨ ਲਈ ਇੱਕ ਅਜਿਹੀ ਸ਼ਖਸੀਅਤ ਅੱਜ ਸਾਡੇ ਕੋਲ ਮੌਜੂਦ ਹੈ ਜਿਨ੍ਹਾਂ ਦਾ ਇਸ ਖੇਡ ਦੇ ਨਾਲ ਲੰਮਾ ਨਾਤਾ ਹੈ, ਪਹਿਲਾਂ ਇੱਕ ਖਿਡਾਰੀ ਵਜੋਂ ਤੇ ਫਿਰ ਇੱਕ ਕੋਚ ਵਜੋਂ, ਤੇ ਇਸ ਖੇਡ ਦੇ ਸ਼ੁਭ ਚਿੰਤਕ ਵੀ ਨੇ, ਹਰ ਪਹਿਲੂ ਤੋਂ ਇਸ ਖੇਡ ਨਾਲ ਜੁੜੇ ਹੋਏ ਨੇ। ਉਹਨਾਂ ਦਾ ਨਾਂ ਹੈ ਮਨਦੀਪ ਸ਼ਰਮਾ। ਖਿਡਾਰੀ ਵਜੋਂ ਅਤੇ ਕੋਚ ਵਜੋਂ ਸ਼ਾਨਦਾਰ ਸੇਵਾਵਾਂ ਤੁਸੀਂ ਨਿਭਾਈਆਂ ਨੇ, ਤੁਹਾਡਾ ਬਹੁਤ-ਬਹੁਤ ਸਵਾਗਤ।
Thank you ਜੀ।
ਤੇ ਆਪਾਂ ਕੁਸ਼ਤੀ ਦੀ ਖੇਡ ਬਾਰੇ ਗੱਲ ਕਰਾਂਗੇ ਤੇ ਵੱਖ-ਵੱਖ ਪਹਿਲੂਆਂ ਬਾਰੇ ਤੁਹਾਡੇ ਕੋਲੋਂ ਜਾਣਕਾਰੀ ਹਾਸਲ ਕਰਾਂਗੇ, ਪਰ ਸ਼ੁਰੂ ਕਰਾਂਗੇ ਤੁਹਾਡੇ ਤੋਂ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਥੋੜ੍ਹਾ ਜਿਹਾ ਆਪਣੇ ਬਾਰੇ ਸਾਨੂੰ ਜ਼ਰੂਰ ਦੱਸੋ।
ਮੇਰਾ ਪਿੰਡ ਹੈਗਾ ਜੀ, ਬਿਲੋਂਗ ਮੈਂ ਕਰਦਾ ਜੀ ਭੋਡੇ ਸਪਰਾਏ।
ਅੱਛਾ ਜੀ।
ਇਹ ਜਮਸ਼ੇਰ ਤੋਂ ਲਾਂਬੜੇ ਰੋਡ 'ਤੇ ਪਹਿਲਾ ਹੀ ਪਿੰਡ ਆਉਂਦਾ ਹੈ ਜੀ।
ਜੀ।
ਅਤੇ ਜਨਮ ਵੀ ਮੇਰਾ ਉੱਥੇ ਹੀ ਹੋਇਆ। ਹੁਣ 5 ਕੁ ਸਾਲ ਹੋ ਗਏ ਮੈਂ ਜਮਸ਼ੇਰ ਆ ਗਿਆ।
ਅੱਛਾ ਜੀ।
ਮੈਂ ਆਪਣਾ ਜਿਹੜੀ ਕੋਠੀ ਹੈ ਮੈਂ ਉੱਥੇ ਬਣਾ ਲਈ ਹੈ ਜੀ, ਮਕਾਨ।
ਜੀ ਜੀ।
ਜੀ ਸਰ।
ਤੇ ਖੇਡਾਂ ਦੇ ਨਾਲ ਤੁਹਾਡਾ ਨਾਤਾ ਕਿਵੇਂ ਜੁੜਿਆ? ਤੇ ਖੇਡਾਂ ਦੀ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਸੁਭਾਵਿਕ ਤੌਰ ਤੇ ਕੁਸ਼ਤੀ ਦਾ ਜ਼ਿਕਰ ਕਰਾਂਗੇ, ਜਿਸ ਖੇਡ ਦੇ ਨਾਲ ਤੁਸੀਂ ਇੰਨੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ। ਕੁਸ਼ਤੀ ਦੇ ਨਾਲ ਤੁਹਾਡਾ ਨਾਤਾ ਕਦੋਂ ਤੇ ਕਿਵੇਂ ਜੁੜਿਆ?
1990 ਸੀਗਾ ਜੀ, ਮੈਂ ਪੜ੍ਹਦਾ ਹੁੰਦਾ ਸੀਗਾ ਜੀ ਇੱਥੇ ਦੁਆਬਾ ਖਾਲਸਾ ਸਕੂਲੇ। ਅਤੇ ਜਦੋਂ ਮੈਂ ਆਪਣੀ ਪੜ੍ਹਾਈ ਕਰਕੇ ਵਾਪਸ ਪਿੰਡ ਜਾਣਾ ਜੀ, ਅਤੇ ਇੱਕ ਮੇਰੇ ਪਿੰਡ ਦੇ ਹੁੰਦੇ ਸੀ, ਉਹ ਹੰਸਰਾ ਸਟੇਡੀਅਮ ਪ੍ਰੈਕਟਿਸ ਕਰਦੇ ਹੁੰਦੇ ਸੀਗੇ ਜੀ।
ਅੱਛਾ ਜੀ। ਹੂੰ। ਜੀ।
ਅਤੇ ਉਹਨਾਂ ਨੇ ਮੈਨੂੰ ਰੋਜ਼ ਹੀ ਕਹਿਣਾ ਵੀ ਆ ਮਨਦੀਪ ਚੱਲੀਏ ਆਪਾਂ ਪ੍ਰੈਕਟਿਸ ਕਰਨ।
ਹੂੰ।
ਹਰ ਰੋਜ਼ ਕਹਿਣਾ। ਫਿਰ ਇੱਕ ਦਿਨ ਮੈਂ ਗਿਆ ਉਹਦੇ ਨਾਲ, ਹੰਸਰਾ ਸਟੇਡੀਅਮ ਗਿਆ।
ਜੀ।
ਅਤੇ ਉਹ ਪਹਿਲੇ ਦਿਨ ਜਿੱਦਾਂ ਜੀ ਮੈਨੂੰ ਛੋਟੇ ਜਿਹੇ ਬੱਚੇ ਨਾਲ ਲਾ ਦਿੱਤਾ।
ਹੂੰ।
ਉਹ ਛੋਟੇ ਨਾਲ ਬੱਚੇ ਨਾਲ ਲਾਇਆ ਤਾਂ ਉਹਨੇ ਮੈਨੂੰ ਕਦੇ ਇੱਧਰ ਖਿੱਚ, ਕਦੇ ਇੱਧਰ ਖਿੱਚ, ਅਤੇ ਮੇਰੀ ਬੋਡੀ ਜੀ ਭਰ ਗਈ ਸਾਰੀ।
ਅੱਛਾ ਜੀ।
ਬੋਡੀ ਭਰਨ ਦੇ ਨਾਲ ਮੈਂ ਅਗਲੇ ਦਿਨ ਗਿਆ ਨਹੀਂ, ਹਫ਼ਤਾ ਨਹੀਂ ਮੈਂ ਗਿਆ।
ਹੂੰ।
ਉਸ ਤੋਂ ਬਾਅਦ ਫਿਰ ਮੈਨੂੰ ਕੋਚ ਸਾਹਿਬ ਨੇ ਕਹਿੰਦੇ ਵੀ ਇਹਨੂੰ ਬਾਹਰ ਕੱਢ ਦਿਓ, ਇਹ ਹੁਣ ਹਫ਼ਤੇ ਬਾਅਦ ਆਇਆ।
ਅੱਛਾ ਜੀ।
ਭਜਨ ਸਿੰਘ, ਸਰਦਾਰ ਭਜਨ ਸਿੰਘ ਸਾਡੇ ਕੋਚ ਸੀਗੇ ਜੀ।
ਜੀ।
ਉਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ ਗੇਟ 'ਤੇ, ਕੱਪੜੇ ਉੱਥੇ ਰੱਖ ਦਿੱਤੇ। ਫਿਰ ਮੈਂ ਉਹਨਾਂ ਦੀ ਰਿਕੁਐਸਟ ਕੀਤੀ, ਪੈਰੀ ਹੱਥ ਲਾਇਆ, ਮੈਂ ਕੋਚ ਸਾਹਿਬ ਵੀ ਗਾਂਹ ਤੋਂ ਮੈਂ ਛੁੱਟੀ ਨਹੀਂ ਕਰਦਾ।
ਹੂੰ।
ਫਿਰ ਉਹਨਾਂ ਨੇ ਮੈਨੂੰ ਰੱਖ ਲਿਆ। ਫਿਰ ਮੈਂ ਘਰ ਜਾ ਕੇ ਸੋਚਿਆ ਵੀ ਜੇ ਇੱਕ ਮੈਨੂੰ ਛੋਟਾ ਜਿਹਾ ਬੱਚਾ ਇੱਦਾਂ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਬਣ ਸਕਦਾ।
ਜੀ। ਜੀ।
ਫਿਰ ਮੈਂ ਲਗਾਤਾਰ ਕੰਟੀਨਿਊ ਗਿਆ ਅਤੇ ਫਿਰ ਮੈਂ ਹੌਲੀ ਹੌਲੀ ਮਤਲਬ 3 ਕੁ ਸਾਲ ਦੇ ਵਿੱਚ ਪੂਰਾ ਠੀਕ ਹੋ ਗਿਆ ਸੀਗਾ ਜੀ।
ਜੀ।
ਜੀ ਸਰ।
ਬਹੁਤ ਰੌਚਕ ਗੱਲ ਤੁਸੀਂ ਦੱਸੀ ਹੈ, ਬੜੀ ਵਧੀਆ ਗੱਲ ਕਿ ਪਹਿਲੇ ਹੀ ਮੁਕਾਮ ਉੱਤੇ ਤੁਹਾਨੂੰ ਐਡਾ ਵੱਡਾ ਸਬਕ ਮਿਲ ਗਿਆ।
ਜੀ।
ਤੇ ਕੁਸ਼ਤੀ ਦੀ ਖੇਡ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਸ ਤਰ੍ਹਾਂ ਤੁਹਾਡਾ ਨਾਤਾ ਜੁੜਿਆ।
ਜੀ। ਹਾਂਜੀ।
ਤੇ ਉਹ ਕਿਹੜੀਆਂ ਗੱਲਾਂ ਸੀ ਜਿਨ੍ਹਾਂ ਨੂੰ ਵੇਖ ਕੇ ਤੁਹਾਨੂੰ ਲੱਗਾ ਕਿ ਕੁਸ਼ਤੀ ਦੀ ਖੇਡ ਜਿਹੜੀ ਬਾਕੀ ਖੇਡਾਂ ਨਾਲੋਂ ਅਲੱਗ ਆ?
ਮੈਂ ਪਹਿਲੋਂ ਜੀ ਫੁੱਟਬਾਲ ਖੇਡਦਾ ਹੁੰਦਾ ਸੀ ਆਪਣੇ ਪਿੰਡ, ਕਿਉਂ ਫੁੱਟਬਾਲ ਸਾਡੇ ਉੱਥੇ ਬਹੁਤ ਜ਼ਿਆਦਾ ਆ।
ਅੱਛਾ ਜੀ। ਜੀ।
ਅਤੇ ਫਿਰ ਮੈਂ ਸੋਚਿਆ ਜਿੱਦਾਂ ਫੁੱਟਬਾਲ ਦੇ ਵਿੱਚ ਅਸੀਂ ਕਈ ਵਾਰੀ ਹਾਰ ਜਾਣਾ, ਟੂਰਨਾਮੈਂਟ ਖੇਡਣਾ, ਕਿਸੇ ਨੇ ਫੁੱਲ ਬੈਕ ਨੇ ਨਹੀਂ ਵਧੀਆ ਖੇਡਣਾ, ਕੋਈ ਗੋਲਕੀਪਰ ਨੇ ਗੋਲ ਕਰਾ ਲੈਣਾ।
ਹੂੰ। ਹਾਂਜੀ।
ਅਤੇ ਫਿਰ ਮੈਨੂੰ ਜਿੱਦਾਂ ਉਹਨੇ ਮੇਰੇ ਦੋਸਤ ਨੇ ਪ੍ਰਪੋਜ਼ ਕੀਤਾ, ਯਾਰ ਤੂੰ ਕੁਸ਼ਤੀ ਕਰ, ਵੀ ਇੱਕ ਇੰਡੀਵਿਜੂਅਲ ਗੇਮ ਆ।
ਅੱਛਾ ਜੀ। ਹੂੰ।
ਫਿਰ ਮੈਂ ਉਹ ਕੀਤੀ।
ਜੀ।
ਉਹ ਮੈਨੂੰ ਮਤਲਬ ਇੰਨੀ ਵਧੀਆ ਲੱਗੀ, ਉਹਦੇ ਵਿੱਚ ਮੈਨੂੰ ਇੰਨਾ ਹੀ ਮੈਂ ਇੰਨੀ ਮਿਹਨਤ ਕਰਕੇ ਆਪਣੀ ਪਰਫਾਰਮੈਂਸ ਦੇ ਸਕਦਾ ਹਾਂ।
ਜੀ। ਜੀ।
ਇਸ ਕਰਕੇ ਫਿਰ ਮੈਂ ਕੁਸ਼ਤੀ ਨੂੰ ਵਧੀਆ ਸਮਝਿਆ ਜੀ।
ਜੀ। ਤੇ ਕੁਸ਼ਤੀ ਦੀ ਫਿਰ ਤੁਸੀਂ ਸਿਖਲਾਈ ਵੀ ਲਈ, ਕਿਉਂਕਿ ਸੁਭਾਵਿਕ ਤੌਰ 'ਤੇ ਜੇ ਤੁਸੀਂ ਇਸ ਖੇਡ 'ਚ ਅੱਗੇ ਵਧਣ ਦਾ ਫੈਸਲਾ ਕਰ ਲਿਆ ਤਾਂ ਤੁਸੀਂ ਖੇਡ ਸਿੱਖਣੀ ਵੀ ਹੈ, ਇਹਦੀਆਂ ਬਾਰੀਕੀਆਂ ਸਿੱਖਣੀਆਂ।
ਜੀ ਸਰ। ਜੀ। ਜੀ।
ਸੋ ਕਿਹਨਾਂ ਕੋਲੋਂ ਤੁਸੀਂ ਸਿਖਲਾਈ ਲਈ, ਉਸ ਸਮੇਂ ਬਾਰੇ ਦੱਸੋ।
ਸਾਡੇ ਇੱਥੇ ਹੰਸਰਾ ਸਟੇਡੀਅਮ ਹੁੰਦਾ ਸੀਗਾ, ਪਿੰਡ ਤੋਂ ਕੋਈ 15-16 ਕਿਲੋਮੀਟਰ ਪੈਂਦਾ ਸੀਗਾ ਜੀ।
ਜੀ।
ਅਤੇ ਉਹ ਭਜਨ ਸਿੰਘ ਕੋਚ ਸੀਗੇ ਸਾਡੇ ਜੀ, ਜਿਹਨਾਂ ਤੋਂ ਅਸੀਂ ਸਿਖਲਾਈ ਲੈਣ ਇੱਥੇ ਆਉਂਦੇ ਹੁੰਦੇ ਸੀ।
ਜੀ। ਹੂੰ।
ਅਸੀਂ ਬੱਸ 'ਚ ਆਉਣਾ, ਪਾਸ ਬਣਿਆ ਹੁੰਦਾ ਸੀਗਾ ਜੀ ਉਦੋਂ ਸਕੂਲ ਦਾ, ਬੱਸ 'ਚ ਆਉਣਾ ਅਤੇ ਉੱਥੋਂ ਸਟੇਡੀਅਮ ਮਤਲਬ ਬੱਸ ਸਟੈਂਡ ਉਤਰਨਾ, ਉੱਥੋਂ ਤੁਰ ਕੇ ਜਾਣਾ ਜੀ ਸਟੇਡੀਅਮ।
ਅੱਛਾ ਜੀ। ਜੀ।
ਤੁਰ ਕੇ ਜਾਣਾ ਅਤੇ ਉਸ ਤੋਂ ਬਾਅਦ ਸਟੇਡੀਅਮ ਚਲੇ ਜਾਣਾ ਜੀ।
ਹੂੰ।
ਉਸ ਤੋਂ ਬਾਅਦ ਉੱਥੇ ਇੰਨਾ ਸਟਰਗਲ ਕੀਤਾ ਜੀ ਜਾ ਕੇ, ਮੈਂ ਮਤਲਬ ਤਿੰਨ ਤਿੰਨ ਟਾਈਮ ਵੀ ਪ੍ਰੈਕਟਿਸ ਕਰਦਾ ਰਿਹਾ ਜੀ ਉੱਥੇ ਭਜਨ ਕੋਚ ਸਾਹਿਬ ਦੇ ਕੋਲ।
ਜੀ। ਅੱਛਾ ਜੀ।
ਉਹ ਸਾਡੇ ਕੋਚ ਸਾਹਿਬ ਇੱਧਰ ਹੁੰਦੇ ਸੀ, ਉਹਨਾਂ ਨੇ ਕਹਿਣਾ ਤੂੰ ਕੋਈ ਨਹੀਂ ਦੁਪਹਿਰੇ ਵੀ ਆ ਜਾਈਂ, ਮੈਂ ਆਪਣਾ ਟਾਈਮ ਕੱਢ ਕੇ ਆ ਜਾਊਂਗਾ।
ਅੱਛਾ ਜੀ। ਹੂੰ।
ਅਤੇ ਸਾਨੂੰ ਉਹਨਾਂ ਨੇ ਬੜੀ ਵਧੀਆ ਟ੍ਰੇਨਿੰਗ ਦਿੱਤੀ ਹੈ ਜੀ। 3 ਕੁ ਸਾਲ ਦੇ ਵਿੱਚ ਮੈਂ ਭਰਤੀ ਹੋ ਗਿਆ ਸੀ ਜਿੱਦਾਂ ਜੀ।
ਜੀ। ਅੱਛਾ ਜੀ।
ਜੀ।
ਸੋ ਤਕਰੀਬਨ 3 ਕੁ ਸਾਲ ਦੇ ਸਮੇਂ ਦੇ ਵਿੱਚ ਵਿੱਚ ਤੁਸੀਂ ਚੰਗੀ ਤਰ੍ਹਾਂ ਇਸ ਖੇਡ ਦੀਆਂ ਬਾਰੀਕੀਆਂ ਨੂੰ ਸਿੱਖ ਲਿਆ ਤੇ ਉਸ ਤੋਂ ਬਾਅਦ ਫਿਰ ਤੁਸੀਂ ਅੱਗੇ ਵਧੇ ਤੇ ਬਹੁਤ ਸਾਰੇ ਮੁਕਾਬਲਿਆਂ ਵਿੱਚ ਹਿੱਸਾ ਲਿਆ।
ਜੀ। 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 ਜੀ।
ਉਹਨਾਂ ਸਾਰੇ ਮੁਕਾਬਲਿਆਂ ਬਾਰੇ ਜਾਂ ਪ੍ਰਮੁੱਖ ਮੁਕਾਬਲਿਆਂ ਬਾਰੇ ਦੱਸੋ ਜਿਨ੍ਹਾਂ ਵਿੱਚ ਫਿਰ ਬਤੌਰ ਖਿਡਾਰੀ, ਬਤੌਰ ਇੱਕ ਪਹਿਲਵਾਨ ਤੁਸੀਂ ਹਿੱਸਾ ਲਿਆ।
ਸਟੇਟ ਚੈਂਪੀਅਨਸ਼ਿਪ ਹੁੰਦੀ ਸੀਗੀ ਜੀ।
ਜੀ।
ਪਹਿਲਾਂ ਜੂਨੀਅਰ ਦੇ ਵਿੱਚੋਂ ਮੈਂ ਗੋਲਡ ਮੈਡਲ ਲਿਆ ਜੀ, ਉਸ ਤੋਂ ਬਾਅਦ ਸੀਨੀਅਰ ਦੇ ਵਿੱਚੋਂ ਲਿਆ।
ਜੀ।
ਜਦੋਂ ਮੇਰੀ ਸੀਨੀਅਰ ਦੀ ਨਵੇਂ ਸ਼ਹਿਰ ਹੋਈ ਸਟੇਟ, ਅਤੇ ਉਹਦੇ ਵਿੱਚ ਪਹਿਲਵਾਨ ਇੱਕ ਸੀਗਾ ਰਾਮਕੇਸ਼ ਜੀ, ਉਹ ਪੰਜਾਬ ਪੁਲਿਸ 'ਚ ਹੁੰਦਾ ਸੀ, ਉਹਨਾਂ ਮੇਰੀ ਕੁਸ਼ਤੀ ਹੋਈ, ਉਹਨੂੰ ਫਿਰ ਮੈਂ ਉੱਥੇ ਜਿੱਤਿਆ ਅਤੇ ਸਟੇਟ ਦੇ ਵਿੱਚੋਂ ਗੋਲਡ ਮੈਡਲ ਲਿਆ।
ਅੱਛਾ ਜੀ। ਹੂੰ। ਜੀ। ਜੀ।
ਉਹ ਮਤਲਬ ਮੇਰੇ ਪਹਿਲਾ ਸੀਗਾ ਸਟੇਟ ਦਾ ਗੋਲਡ ਮੈਡਲ।
ਹੂੰ।
ਅਤੇ ਮੈਂ ਇੰਟਰ ਕਾਲਜ ਖੇਡਿਆ ਜੀ। ਜਦੋਂ ਮੈਂ ਪਹਿਲੀ ਵਾਰੀ ਉੱਥੇ ਕੁਸ਼ਤੀ ਖੇਡਿਆ, ਪਹਿਲੀ ਵਾਰੀ ਫਸਟ ਟਾਈਮ, ਅਤੇ ਜਦੋਂ ਮੈਂ ਮੈਟ ਦੇ ਉੱਤੇ ਕੁਸ਼ਤੀ ਲੜਦਾ ਸੀਗਾ ਜੀ, ਅਤੇ ਆਲੇ ਦੁਆਲੇ ਪਬਲਿਕ ਬੜੀ ਸੀ, ਉਹ ਰੌਲਾ ਪਾਉਂਦੀ ਸੀ, ਅਤੇ ਮੈਂ ਉੱਥੇ ਉਸ ਵੇਲੇ ਕੀ ਹੋਇਆ, ਮੈਨੂੰ ਘਬਰਾਹਟ ਜਿਹੀ ਆਈ ਪਹਿਲੋਂ ਬਹੁਤ ਜ਼ਿਆਦਾ।
ਜੀ। ਹੂੰ। ਹਾਂਜੀ। ਅੱਛਾ ਜੀ। ਹੂੰ।
ਅਤੇ ਉਹ ਬਾਅਦ ਦੇ ਵਿੱਚ ਮੈਂ ਸੋਚਿਆ ਜੇ ਇੱਦਾਂ ਮੈਂ ਘਬਰਾਉਣ ਲੱਗ ਪਿਆ ਤਾਂ ਮੈਂ ਕਾਮਯਾਬ ਕਿੱਦਾਂ ਹੋਊਂਗਾ ਜੀ।
ਹੂੰ, ਬਿਲਕੁਲ।
ਬਸ ਉਹ ਮੈਂ ਪਹਿਲੀ ਉਹ ਮੇਰੀ ਘਬਰਾਹਟ ਸੀ, ਉਸ ਤੋਂ ਬਾਅਦ ਮੈਂ ਕੋਈ ਘਬਰਾਇਆ ਨਹੀਂ, ਕੋਈ ਕੁਛ ਨਹੀਂ ਹੋਇਆ ਜੀ। ਅਤੇ ਮੈਂ ਨੈਸ਼ਨਲ ਤੱਕ ਫਿਰ ਖੇਡਿਆ ਜੀ, ਉਸ ਤੋਂ ਬਾਅਦ ਮੈਂ ਮੈਡਲ ਦਿੱਤੇ ਜੀ।
ਜੀ। ਸੋ ਬਹੁਤ ਵਧੀਆ ਸਫ਼ਰ ਰਿਹਾ ਤੁਹਾਡਾ। ਤੇ ਇੱਕ ਗੱਲ ਵਾਰ-ਵਾਰ ਆਪਾਂ ਤੁਹਾਡੇ ਸਫ਼ਰ ਬਾਰੇ ਜਾਣ ਰਹੇ ਹਾਂ ਕਿ ਜਿਹੜਾ ਵੀ ਮੁਕਾਮ ਆਇਆ ਤੁਸੀਂ ਨਾਲੋਂ ਨਾਲ ਕੁਝ ਸਿੱਖਦੇ ਜ਼ਰੂਰ ਰਹੇ ਹੋ, ਭਾਵੇਂ ਪਹਿਲੀ ਵਾਰੀ ਕੁਸ਼ਤੀ ਖੇਡਣ ਦੀ ਗੱਲ ਹੋਵੇ ਜਾਂ ਪਹਿਲੀ ਵਾਰੀ ਇੱਕ ਮੁਕਾਬਲੇ ਵਿੱਚ ਹਿੱਸਾ ਲੈਣ ਦੀ ਗੱਲ ਹੋਵੇ, ਤੁਸੀਂ ਨਾਲੋਂ ਨਾਲ ਕੁਝ ਨਾ ਕੁਝ ਸਿੱਖਦੇ ਗਏ ਹੋ।
ਜੀ।
ਤੇ ਹੁਣ ਤੱਕ ਜਿਹੜਾ ਤੁਹਾਡਾ ਤਜਰਬਾ ਜਿੰਨਾ ਵੀ ਤੁਹਾਨੂੰ ਇਸ ਖੇਡ ਵਿੱਚ ਹੋਇਆ, ਉਸ ਤੋਂ ਬਾਅਦ ਫਿਰ ਤੁਸੀਂ ਕੋਚਿੰਗ ਵੱਲ ਆਉਣ ਦਾ ਕਿਵੇਂ ਫੈਸਲਾ ਕੀਤਾ, ਉਸ ਪਲ ਬਾਰੇ, ਉਸ ਮੌਕੇ ਬਾਰੇ ਵੀ ਜ਼ਰੂਰ ਗੱਲ ਸਾਂਝੀ ਕਰੋ।
ਦਰਅਸਲ ਮੇਰੇ ਹੈ ਨਾ ਬੈਕ 'ਤੇ ਸੱਟ ਲੱਗੀ ਸੀਗੀ ਜਦੋਂ ਮੈਂ ਰੈਸਲਿੰਗ ਕਰਦਾ ਸੀਗਾ ਜੀ।
ਅੱਛਾ ਜੀ।
ਅਤੇ ਉਹ ਫਿਰ ਜਗਜੀਤ ਸਿੰਘ ਸਰੋਆ ਸਾਡੇ ਉੱਥੇ ਇੰਚਾਰਜ ਸੀ ਪੰਜਾਬ ਪੁਲਿਸ ਕੁਸ਼ਤੀ ਟੀਮ ਦੇ।
ਜੀ।
ਉਹਨਾਂ ਨੇ ਮੈਨੂੰ ਕਿਹਾ, ਯਾਰ ਤੂੰ ਕੋਰਸ ਕਰਿਆ NAS ਪਟਿਆਲੇ, ਸਰਟੀਫਿਕੇਟ ਕੋਰਸ ਚੱਲਦਾ, ਤੂੰ ਉਹ ਕਰਿਆ।
ਜੀ।
ਉਦੋਂ ਸਾਡੇ ਸ਼੍ਰੀ ਰਾਜਦੀਪ ਸਿੰਘ ਗਿੱਲ ਸੀਗੇ ADGP, ਉਹਨਾਂ ਨੇ ਫਿਰ ਮੈਨੂੰ ਕੋਰਸ ਕਰਨ ਘੱਲਿਆ ਜੀ ਪਟਿਆਲੇ, 45 ਦਿਨ ਦਾ ਕੋਰਸ ਸੀ, ਉਹ ਫਿਰ ਮੈਂ ਕਰਕੇ ਆਇਆ।
ਹੂੰ ਜੀ।
ਅਤੇ ਮਤਲਬ ਸਾਰਾ ਮੈਨੂੰ ਜੋ ਵੀ ਆ AIG Jagjit Singh Saroa ਨੇ ਕਰਵਾਇਆ ਅਤੇ ਰਾਜਦੀਪ ਗਿੱਲ ਸਾਹਿਬ ਦੀ ਬਦੌਲਤ ਜੀ।
ਜੀ। ਜੀ।
ਜੀ।
ਸੋ ਇਸ ਤਰ੍ਹਾਂ ਤੁਹਾਡਾ ਕੋਚਿੰਗ ਵੱਲ ਆਉਣਾ ਹੋਇਆ ਤੇ ਸੱਟ ਨੇ ਉਹਦੇ ਵਿੱਚ ਇੱਕ ਭੂਮਿਕਾ ਜ਼ਰੂਰ ਨਿਭਾਈ।
ਜੀ। ਜੀ।
ਤੁਹਾਡਾ ਖਿਡਾਰੀ ਵਾਲਾ ਜਿਹੜਾ ਸਫ਼ਰ ਹੈ ਉਹ ਜ਼ਰੂਰ ਸੱਟ ਨੇ ਰੋਕਿਆ, ਪਰ ਇੱਕ ਨਵਾਂ ਕੋਚਿੰਗ ਦਾ ਜੀਵਨ ਵੀ ਤੁਹਾਡੇ ਸਾਹਮਣੇ ਨੇ ਪੇਸ਼ ਕੀਤਾ, ਇੱਕ ਨਵੇਂ ਸਫ਼ਰ ਤੇ ਤੁਹਾਨੂੰ ਤੋਰਿਆ।
ਜੀ। ਬਿਲਕੁਲ ਬਿਲਕੁਲ ਜੀ।
ਤੇ ਇਸ ਸਫ਼ਰ ਤੇ ਜਦੋਂ ਤੁਸੀਂ ਤੁਰ ਪਏ ਕੋਚਿੰਗ ਵਾਲੇ ਸਫ਼ਰ ਤੇ, ਫਿਰ ਤੁਸੀਂ ਕਿਹੜੀਆਂ-ਕਿਹੜੀਆਂ ਥਾਵਾਂ ਉੱਤੇ ਕਿਹੜੇ-ਕਿਹੜੇ ਵਰਗਾਂ ਨੂੰ ਕੋਚਿੰਗ ਦਿੱਤੀ ਹੈ, ਉਸ ਬਾਰੇ ਦੱਸੋ।
ਜੀ। ਇਹ ਮੈਂ ਜੀ ਜੂਨੀਅਰ ਬੱਚੇ ਜਿਹੜੇ ਸੀਗੇ ਜੀ, ਉਹਨਾਂ ਨੂੰ ਕੋਚਿੰਗ ਦਿੱਤੀ।
ਜੀ।
ਉੱਥੇ ਪ੍ਰਾਈਵੇਟ ਬੱਚੇ ਆਉਂਦੇ ਸੀ ਸਾਡੇ ਕੋਲ PAP, ਉਹਨਾਂ ਨੂੰ ਦਿੰਦੇ ਰਹੇ।
ਹਾਂਜੀ।
ਫਿਰ ਪੰਜਾਬ ਪੁਲਿਸ ਦੀ ਟੀਮ ਸੀਗੀ ਜੀ, ਉਹਨਾਂ ਨੂੰ ਕੋਚਿੰਗ ਦਿੰਦੇ ਰਹੇ ਜੀ।
ਜੀ। ਹੂੰ।
ਫਿਰ ਨੈਸ਼ਨਲ ਨਾਲ ਜਾਣਾ, cadet national as a coach, junior national, senior national, national game federation cup, ਇਹ ਤਕਰੀਬਨ ਮੈਂ ਜਾਂਦਾ ਰਿਹਾ ਸਾਰਿਆਂ ਦੇ ਨਾਲ ਜੀ, ਟੀਮਾਂ ਦੇ ਨਾਲ ਜੀ।
ਅੱਛਾ ਜੀ। ਜੀ। ਹਾਂਜੀ। ਜੀ। ਜੀ।
ਜੀ।
ਕੁਝ ਖਿਡਾਰੀਆਂ ਬਾਰੇ ਦੱਸਣਾ ਚਾਹੋਗੇ, ਕੁਝ ਭਲਵਾਨਾਂ ਬਾਰੇ, ਕੁਝ ਨਾਂ ਜਿਹੜੇ ਤੁਹਾਡੇ ਜ਼ਿਹਨ ਵਿੱਚ ਆਉਂਦੇ ਆ ਜਿਨ੍ਹਾਂ ਨੂੰ ਤੁਸੀਂ ਕੋਚਿੰਗ ਦਿੱਤੀ, ਜਿਨ੍ਹਾਂ ਨੇ ਕੁਝ ਵਧੀਆ ਅੱਗੇ ਤੁਹਾਨੂੰ ਨਤੀਜੇ ਲਿਆ ਕੇ ਦਿੱਤੇ, ਵਧੀਆ ਪ੍ਰਦਰਸ਼ਨ ਕੀਤਾ, ਉਹਨਾਂ ਖਿਡਾਰੀਆਂ ਬਾਰੇ, ਆਪਣੇ ਸ਼ਾਗਿਰਦਾਂ ਬਾਰੇ ਵੀ ਜ਼ਰੂਰ ਦੱਸੋ।
ਜੀ। ਉਹਦੇ ਵਿੱਚ ਸਾਡੇ ਜੀ ਸਬ ਇੰਸਪੈਕਟਰ ਭਰਤੀ ਹੋਏ ਸੀ 2016 ਦੇ ਵਿੱਚ ਹਰਪ੍ਰੀਤ ਸਿੰਘ।
ਅੱਛਾ ਜੀ। ਜੀ।
ਉਹਨਾਂ ਦੀ ਪਰਫਾਰਮੈਂਸ ਬਹੁਤ ਜ਼ਿਆਦਾ ਆ, ਮਤਲਬ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਰਹੇ ਨਾਲ। ਉਹਨਾਂ ਦੇ ਜਿਹੜੇ ਮੇਨ ਕੋਚ ਸੀਗੇ ਉਹ ਹਰਗੋਬਿੰਦ ਸਿੰਘ ਹੈ ਜੀ।
ਜੀ। ਜੀ।
ਜੇ ਉਹ ਸ਼ੁਰੂ ਜਿੱਥੋਂ ਉਹਨਾਂ ਨੇ ਕੀਤਾ, ਜਦੋਂ ਮਹਿਕਮੇ 'ਚ ਆ ਗਿਆ, ਉਸ ਤੋਂ ਬਾਅਦ ਉਹ ਇੱਥੇ ਉਹਨਾਂ ਨੇ ਸਾਡੇ ਕੋਲ ਟ੍ਰੇਨਿੰਗ ਲਈ ਅਤੇ ਉਹਦੇ ਏਸ਼ੀਆ 'ਚੋਂ 5 ਮੈਡਲ ਹੈ ਜੀ, ਕਾਮਨਵੈਲਥ 'ਚੋਂ 2 ਮੈਡਲ ਹੈ ਜੀ, ਲਗਾਤਾਰ ਸੀਨੀਅਰ ਨੈਸ਼ਨਲ ਦੇ 10 ਮੈਡਲ ਹੈ ਜੀ ਉਹਦੇ, ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਦੇ।
ਹਾਂਜੀ। ਜੀ। ਅੱਛਾ ਜੀ। ਜੀ। ਹੂੰ।
ਆਲ ਇੰਡੀਆ ਪੁਲਿਸ ਦੇ ਉਹਦੇ 8-9 ਮੈਡਲ ਹੈ ਜੀ।
ਜੀ। ਹੂੰ।
ਵਰਲਡ ਪੁਲਿਸ ਚਾਈਨਾ ਹੋਈ, ਉੱਥੋਂ ਉਹਨੇ ਗੋਲਡ ਮੈਡਲ ਲਿਆ। ਉਸ ਤੋਂ ਬਾਅਦ ਕੈਨੇਡਾ ਹੋਈ, ਉੱਥੋਂ ਉਹਨੇ ਗੋਲਡ ਮੈਡਲ ਲਿਆ।
ਜੀ। ਅੱਛਾ ਜੀ।
ਬਾਕੀ ਉਹਦੀ ਪਰਫਾਰਮੈਂਸ ਹੋਰ ਪਹਿਲੋਂ ਜਦੋਂ ਕਰਦਾ ਸੀ ਉਹਦੀ ਪਰਫਾਰਮੈਂਸ ਬਹੁਤ ਆ, ਜਦੋਂ ਜੂਨੀਅਰ ਸੀ ਉਹ ਤੋਂ ਕੈਡਟ ਸੀ, ਉਹਦੀ ਪਰਫਾਰਮੈਂਸ ਬਹੁਤ ਹੈ ਜੀ।
ਜੀ। ਸੋ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੂੰ ਤੁਸੀਂ ਤਰਾਸ਼ਿਆ, ਜਿਹੜੇ ਅੱਗੇ ਜਾ ਕੇ ਵਧੀਆ ਮੁਕਾਮ 'ਤੇ ਪਹੁੰਚੇ ਆ। ਤੇ ਜਦੋਂ ਕੁਸ਼ਤੀ ਦੀ ਖੇਡ ਦੀ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਖਿਡਾਰੀਆਂ ਦੀ, ਨੌਜਵਾਨਾਂ ਦੀ ਗੱਲ ਕਰਦੇ ਹਾਂ, ਬਤੌਰ ਕੋਚ ਜਦੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਤੁਹਾਡੇ ਕੋਲ ਇਹ ਵੀ ਪੁੱਛਣਾ ਚਾਹਾਂਗੇ ਕਿ ਜਦੋਂ ਕੋਈ ਨੌਜਵਾਨ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਸੀਂ ਕੀ ਮੰਨਦੇ ਹੋ ਕਿ ਇੱਕ ਵਧੀਆ ਭਲਵਾਨ ਬਣਨ ਦੇ ਲਈ, ਕੁਸ਼ਤੀ ਵਿੱਚ ਕਾਮਯਾਬ ਹੋਣ ਲਈ ਕਿਹੜੇ ਗੁਣ ਉਹਦੇ ਅੰਦਰ ਹੋਣੇ ਜ਼ਰੂਰੀ ਆ?
ਜੀ। ਦੇਖੋ ਜੀ, ਇੱਕ ਪਹਿਲਵਾਨ ਬਣਨ ਲਈ ਗੁਣ ਬਹੁਤ ਚਾਹੀਦੇ, ਸਭ ਤੋਂ ਉਹਦੇ ਵਿੱਚ ਨਮਰਤਾ ਹੋਣੀ ਚਾਹੀਦੀ ਸਭ ਤੋਂ ਜ਼ਿਆਦਾ ਜੀ।
ਜੀ।
ਕਿਉਂਕਿ ਜੇ ਨਮਰਤਾ ਨਹੀਂ, ਮਤਲਬ ਕੋਚਿੰਗ ਕਈ ਵਾਰ ਕੀ ਆਉਂਦੇ ਬੱਚੇ ਆਉਂਦੇ ਆ, ਉਹ ਕੋਚ ਪ੍ਰੈਕਟਿਸ ਕਰਾਉਂਦਾ, ਉਹਦੇ ਵੱਲ ਔਖਾ ਦੇਖਦੇ ਆ ਕਿ ਮੈਨੂੰ ਦੱਸੀ ਜਾਂਦਾ ਜਿੱਦਾਂ ਕਿ ਉਹ 'ਚ ਨਮਰਤਾ ਹੋਣੀ ਚਾਹੀਦੀ ਆ।
ਹੂੰ। ਜੀ।
ਸਭ ਤੋਂ ਵੱਡੀ ਗੱਲ ਹੈ ਰੈਸਲਿੰਗ ਦੇ ਵਿੱਚ ਨਮਰਤਾ ਵਾਲਾ ਹੀ ਭਲਵਾਨ ਬਣ ਸਕਦਾ ਜੀ।
ਹੂੰ।
ਬਿਲਕੁਲ ਜੀ,
ਜੀ। ਸੋ ਹਲੀਮੀ ਹੋਣੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਗੱਲ ਸਹਿਨ ਕਰ ਸਕੋ।
ਬਹੁਤ ਜ਼ਰੂਰੀ ਜੀ, ਸਹਿਨ ਕਰ ਸਕੋ ਜੀ।
ਮੈਦਾਨ ਦੇ ਉੱਪਰ ਭਾਵੇਂ ਤੁਸੀਂ ਲੜਨਾ ਆ, ਦੂਜੇ ਨੂੰ ਢਾਉਣਾ ਆ, ਪਰ ਸੁਭਾਅ ਦੇ ਅੰਦਰ ਇੱਕ ਹਲੀਮੀ ਹੋਣੀ ਜ਼ਰੂਰੀ ਹੈ, ਉਹੀ ਕਾਮਯਾਬ ਬਣ ਸਕਦਾ ਹੈ ਇਹਦੇ ਵਿੱਚ।
ਜੀ ਜੀ। ਹਲੀਮੀ ਹੋਣੀ ਜ਼ਰੂਰੀ, ਬਿਲਕੁਲ ਜੀ, ਬਿਲਕੁਲ
ਤੇ ਕੁਸ਼ਤੀ ਦੀ ਖੇਡ ਬਾਰੇ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਇਹਦੇ ਜੋ ਨੇਮ ਹੁੰਦੇ ਆ, ਉਹਨਾਂ ਬਾਰੇ ਜ਼ਰੂਰ ਦੱਸੋ, ਕਿਉਂਕਿ ਆਪਾਂ ਖੇਡ ਨੂੰ ਵੇਖਦੇ ਹਾਂ ਕਿ ਇਹਦੇ ਵਿੱਚ ਜਿੱਤ ਹਾਰ ਦਾ ਫੈਸਲਾ ਹੁੰਦਾ ਆ, ਇੱਕ ਭਲਵਾਨ ਦੂਜੇ ਭਲਵਾਨ ਨੂੰ ਚਿੱਤ ਵੀ ਕਰਦਾ ਹੈ, ਪਰ ਜਿਹੜੇ ਅੰਕ ਦਿੱਤੇ ਜਾਂਦੇ ਨੇ ਉਹਨਾਂ ਦਾ ਕੀ ਤਰੀਕਾ ਹੁੰਦਾ ਆ, ਉਸ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਜੀ। ਜੀ। ਬਿਲਕੁਲ ਜੀ। ਦੇਖੋ ਜੀ, ਫਰੀ ਸਟਾਈਲ ਦੇ ਵਿੱਚ ਇੱਦਾਂ ਹੁੰਦੀ ਹੈ ਜੀ, ਜਦੋਂ ਆਪਾਂ ਕਿਸੇ ਰੈਸਲਰ ਨੂੰ ਥੱਲੇ ਬਿਠਾ ਲੈਂਦੇ ਹਾਂ, ਉਹਦੇ 2 ਪੁਆਇੰਟ ਮਿਲਦੇ ਆ ਜੀ।
ਜੀ। ਹੂੰ। ਜੀ।
ਅਤੇ ਜਦੋਂ ਕੋਈ ਡਾਇਰੈਕਟ ਆਪਾਂ ਲੱਗ ਕੇ ਉਹਦੇ ਸਾਹਮਣੇ ਤੋਂ ਪੱਟੀ ਉਹਦੇ ਪੈਂਦੇ ਹਾਂ, ਉਹ ਡੇਂਜਰ 'ਚ ਜਾਂਦਾ ਹੈ ਤਾਂ ਸਿੱਧੇ 4 ਪੁਆਇੰਟ ਹੈ ਜੀ।
ਜੀ। ਜੀ।
ਕਈ ਵਾਰੀ ਇੱਦਾਂ ਹੁੰਦੀ ਆ, ਕੋਈ ਆਪਾਂ ਬੈਕ ਸਾਲ ਤੋਂ ਮਾਰਦੇ ਹਾਂ, ਫਰੰਟ ਸਾਲ ਤੋਂ ਜਾਂ ਬੈਕ ਸਾਲ ਤੋਂ, ਉਹਦੀ ਆਰਕ ਬਣ ਕੇ ਸਿੱਧਾ ਹੀ ਇੱਦਾਂ ਡਿੱਗਦਾ ਆ ਤਾਂ ਉਹਦੇ 5 ਪੁਆਇੰਟ ਹੁੰਦੇ ਆ ਜੀ।
ਹੂੰ। ਜੀ। ਅੱਛਾ ਜੀ।
ਹਾਂਜੀ। ਅਤੇ ਕਈ ਵਾਰੀ ਆਪਾਂ ਮੈਟ 'ਤੇ ਰੈੱਡ ਜ਼ੋਨ ਹੁੰਦਾ, ਮੈਟ ਬਣਿਆ ਹੁੰਦਾ 7 ਮੀਟਰ ਦਾ, ਉਹ ਤੋਂ ਕੋਈ ਬਾਹਰ ਚੱਲ ਜਾਵੇ, ਫਿਰ ਉਹਦੇ ਜਿਹੜਾ ਬਾਹਰ ਜਾਂਦਾ ਉਹ ਤੋਂ ਆਪੋਜੀਟ ਨੂੰ 1 ਪੁਆਇੰਟ ਮਿਲਦਾ ਜੀ।
ਹਾਂਜੀ ਹਾਂਜੀ। ਜੀ।
ਜੀ।
ਤੇ ਜਦੋਂ ਇੱਕ ਭਲਵਾਨ ਮੁਕਾਬਲਾ ਖੇਡ ਰਿਹਾ ਹੁੰਦਾ, ਉਹਦੇ ਕੋਚ ਤੇ ਜੋ ਨਾਲ ਦੇ ਸਾਥੀ ਨੇ ਜੋ ਉੱਥੇ ਮੌਜੂਦ ਹੁੰਦੇ ਨੇ, ਉਹਨਾਂ ਦੀ ਵੀ ਕੁਝ ਭੂਮਿਕਾ ਹੁੰਦੀ ਹੈ ਨਤੀਜੇ ਦੇ ਵਿੱਚ ਜਾਂ ਅਪੀਲ ਕਰਨ ਸੰਬੰਧੀ?
ਜੀ ਬਿਲਕੁਲ, ਬੜੀ ਮਤਲਬ ਕੋਚ ਦਾ ਉੱਥੇ ਬਹੁਤ ਰੋਲ ਹੈ ਜੀ।
ਜੀ।
ਕੁਰਸੀ ਹੁੰਦੀ ਹੈ, ਉਹਦੇ ਵਿੱਚ ਇੱਕ ਚੈਲੰਜ, ਕੁਰਸੀ ਕੋਚ ਕੁਰਸੀ 'ਤੇ ਬੈਠਾ ਹੁੰਦਾ, ਉਹਦੇ ਵਿੱਚ ਇੱਕ ਚੈਲੰਜ ਹੁੰਦਾ ਜੀ, ਜਿਹੜਾ ਕਿ ਉਹ ਕੋਚ ਉਹਨੂੰ ਪਤਾ ਲੱਗ ਗਿਆ ਵੀ ਇਹ ਗਲਤ ਹੋਇਆ, ਉਹ ਚੈਲੰਜ ਸਿੱਟ ਸਕਦਾ ਆ।
ਜੀ। ਜੀ। ਜੀ।
ਉਹ ਫਿਰ ਚੈਲੰਜ ਨੂੰ ਜਿਹੜੀ ਜਿਊਰੀ ਹੁੰਦੀ ਆ, ਉਹ ਸਕਰੀਨ ਰਾਹੀਂ ਦੇਖਦੀ ਆ ਜੀ, ਦੇਖਦੀ ਆ, ਉਹਦੇ ਵਿੱਚ ਵੀ ਆਉਂਦਾ।
ਹਾਂਜੀ। ਜੀ।
ਜੇਕਰ ਉਹ ਚੈਲੰਜ ਅਸੀਂ ਮਤਲਬ ਸਾਡੇ ਵੱਲ ਹੋ ਗਿਆ, ਠੀਕ ਆ, ਫਿਰ ਤਾਂ ਸਾਨੂੰ ਉਹਦੇ ਪੁਆਇੰਟ ਮਿਲ ਜਾਣੇ ਆ।
ਹਾਂਜੀ। ਜੀ।
ਜੇ ਨਹੀਂ ਮਿਲੇ ਸਾਨੂੰ, ਮਤਲਬ ਸਾਡਾ ਚੈਲੰਜ ਲੋਸ ਹੋ ਗਿਆ, ਤੇ ਫਿਰ ਆਪੋਜੀਟ ਨੂੰ 1 ਪੁਆਇੰਟ ਮਿਲਦਾ ਜੀ।
ਜੀ। ਜੀ।
ਜੀ।
ਸੋ ਇਹਦਾ ਮਤਲਬ ਹੈ ਕਿ ਜਿਹੜਾ ਚੈਲੰਜ ਲੈਣਾ ਆ ਜਾਂ ਚੁਣੌਤੀ ਦੇਣੀ ਆ ਫੈਸਲੇ ਨੂੰ, ਉਹ ਵੀ ਬੜੀ ਸੋਚ ਸਮਝ ਕੇ ਜ਼ਿੰਮੇਵਾਰੀ ਨਾਲ ਕਰਨ ਵਾਲਾ ਫੈਸਲਾ ਹੈ, ਕਿਉਂਕਿ ਜੇ ਪੁੱਠਾ ਪੈ ਗਿਆ ਤਾਂ ਅੰਕ ਜਿਹੜੇ ਨੇ ਦੂਜੇ ਨੂੰ ਚੱਲ ਜਾਣੇ।
ਜੀ। ਕੋਚ ਦੀ ਜੀ। ਬਿਲਕੁਲ ਬਿਲਕੁਲ, ਦੂਜੇ ਨੂੰ ਚਲੇ ਜਾਂਦੇ, ਉਹਦੇ ਵਿੱਚ ਰੈਸਲਰ ਦਾ ਨੁਕਸਾਨ ਹੁੰਦਾ ਜੀ।
ਜੀ। ਸੋ ਇੱਕ ਮਤ ਹੋਣਾ ਬਹੁਤ ਜ਼ਰੂਰੀ ਹੈ ਭਲਵਾਨ ਦਾ ਵੀ ਤੇ ਉਹਦੇ ਕੋਚ ਦਾ ਵੀ।
ਇੱਕ ਮਤ ਜੀ। ਜੀ।
ਤੇ ਆਮ ਤੌਰ ਤੇ ਆਪਾਂ ਵੇਖਦੇ ਕਿ ਇੱਕ ਮਤ ਹੁੰਦਾ ਹੀ ਆ, ਕਿਉਂਕਿ ਤਿਆਰੀ ਇਕੱਠਿਆਂ ਕੀਤੀ ਹੁੰਦੀ ਹੈ।
ਹੁਣ ਬਿਲਕੁਲ ਜੀ। ਜੀ।
ਤੇ ਜਦੋਂ ਆਪਾਂ ਗੱਲ ਤਿਆਰੀ ਦੀ ਕਰ ਰਹੇ ਹਾਂ ਤਾਂ ਬਤੌਰ ਕੋਚ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਖਿਡਾਰੀ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ, ਉਹਦੀ ਭਾਵੇਂ ਖਾਣ ਪੀਣ ਦੀ ਗੱਲ ਕਰੀਏ, ਖੁਰਾਕ ਦੀ ਗੱਲ ਕਰ ਰਹੀਏ, ਉਹਦਾ ਰਹਿਣ ਸਹਿਣ ਉਹ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ?
ਦੇਖੋ, ਸਾਡੇ ਜਿਹੜੇ ਰੈਸਲਰ ਹੈ, ਸਾਨੂੰ ਇੰਨਾ ਉਹਨਾਂ ਦਾ ਪਤਾ ਵੀ ਉਹਨਾਂ ਦਾ ਖਾਣ ਪੀਣ ਬਹੁਤ ਵਧੀਆ ਹੈ ਜੀ, ਬਹੁਤ ਹੀ ਵਧੀਆ।
ਹੂੰ।
ਜੇਕਰ ਉਹ ਨਾ ਖਾਣਗੇ ਤਾਂ ਉਹ ਫਿਰ ਪ੍ਰੈਕਟਿਸ ਉਨੀ ਵਧੀਆ ਨਹੀਂ ਹੁੰਦੀ।
ਹੂੰ। ਜੀ।
ਉਹ ਰੈਸਟ, ਪ੍ਰੈਕਟਿਸ ਅਤੇ ਖਾਣਾ ਬਹੁਤ ਜ਼ਰੂਰੀ ਆ।
ਜੀ।
ਹੈ ਤਾਂ ਵੈਸੇ ਹਰ ਸਪੋਰਟਸਮੈਨ ਲਈ ਆ, ਪਰ ਸਾਡੇ ਰੈਸਲਿੰਗ ਦੇ ਵਿੱਚ ਬਹੁਤ ਜ਼ਿਆਦਾ ਡਾਈਟ ਹੈ ਜੀ।
ਜੀ।
ਅਤੇ ਬਾਕੀ ਪ੍ਰੈਕਟਿਸ ਤਾਂ ਹੈ ਹੀ ਬਹੁਤ ਜ਼ਰੂਰੀ ਹੈ ਜੀ।
ਜੀ।
ਪ੍ਰੈਕਟਿਸ ਤੋਂ ਬਗੈਰ ਤਾਂ ਕੋਈ ਮੈਡਲ ਹੈ ਹੀ ਵੀ ਨਹੀਂ ਗਾ ਜੀ।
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 ਤੁਸੀਂ ਇਹ ਦੱਸਿਆ ਕਿ ਤੁਹਾਡੇ ਜਿਹੜੇ ਕੋਚ ਸੀ ਉਹ ਤੁਹਾਨੂੰ ਲਗਭਗ ਸਾਰਾ ਦਿਨ ਤਿਆਰੀ ਕਰਾਉਣ ਲਈ ਤਿਆਰ ਰਹਿੰਦੇ ਸੀ, ਆਪਣੇ ਸਮੇਂ ਵਿੱਚੋਂ ਵੀ ਸਮਾਂ ਕੱਢ ਕੇ ਤੁਹਾਨੂੰ ਤਿਆਰੀ ਕਰਾਉਣ ਲਈ ਉਹ ਰਾਜ਼ੀ ਹੋ ਜਾਂਦੇ ਸੀ।
ਜੀ। ਜੀ ਬਿਲਕੁਲ ਬਿਲਕੁਲ। ਜੀ।
ਹੁਣ ਬਤੌਰ ਕੋਚ ਤੁਸੀਂ ਜਦੋਂ ਤਿਆਰੀ ਕਰਾਉਂਦੇ ਹੋ ਖਿਡਾਰੀਆਂ ਦੀ, ਤਾਂ ਤੁਸੀਂ ਇਸ ਤਰੀਕੇ ਦੀ ਤਿਆਰੀ ਨੂੰ ਤਰਜੀਹ ਦਿੰਦੇ ਹੋ ਜਾਂ ਤੁਹਾਡੇ ਤਰੀਕੇ ਕੁਝ ਵੱਖਰੀ ਤਰ੍ਹਾਂ ਦੇ ਨੇ?
ਜੀ।
ਕਿੰਨਾ ਕੁ ਸਮਾਂ ਅਭਿਆਸ ਜਿਹੜਾ ਆ ਤੁਸੀਂ ਮੰਨਦੇ ਹੋ ਕਿ ਜ਼ਰੂਰੀ ਹੈ ਇੱਕ ਦਿਨ ਦੇ ਵਿੱਚ?
ਦੇਖੋ ਜੀ, ਮਾਰਨਿੰਗ ਟਾਈਮ ਜਿਹੜਾ ਦੇਖੋ 2.5 ਘੰਟੇ ਬਹੁਤ ਜ਼ਰੂਰੀ ਹੈ ਜੀ ਉਹ।
ਜੀ।
ਉਹਦੇ ਵਿੱਚ ਵਾਰਮ ਅਪ ਬਹੁਤ ਜ਼ਰੂਰੀ ਹੈ, ਮਸਲਾਂ ਨੂੰ ਵਾਰਮ ਅਪ ਕਰਨਾ, ਸਟ੍ਰੈਚਿੰਗ ਕਰਨੀ, ਉਸ ਤੋਂ ਬਾਅਦ ਆਪਣੀ ਪੀਟੀ ਆ ਜਾਂਦੀ ਆ।
ਹੂੰ। ਜੀ।
ਇਹ ਬਹੁਤ ਜ਼ਰੂਰੀ ਆ।
ਜੀ ਜੀ
ਵਾਰਮ ਅਪ ਇੰਨਾ ਜ਼ਰੂਰੀ ਆ, ਕਈ ਕੀ ਰੈਸਲਰ ਕਰਦੇ ਆ, ਵਾਰਮ ਅਪ ਹੁੰਦੇ ਨਹੀਂਗੇ, ਜਦੋਂ ਕੁਸ਼ਤੀ ਲੜਦੇ ਆ ਉਹਨਾਂ ਦੇ ਫਿਰ ਇੰਜਰੀ ਹੋ ਜਾਂਦੀ ਆ, ਕਿਉਂਕਿ ਇਹ ਬਹੁਤ ਜ਼ਰੂਰੀ ਆ।
ਜੀ
ਬਾਕੀ ਆ ਪ੍ਰੈਕਟਿਸ ਇਹ ਤਾਂ ਹੈ ਹੀ ਜ਼ਰੂਰੀ ਆ ਜੀ, ਜਿੰਨੀ ਪ੍ਰੈਕਟਿਸ ਕਰਾਉਂਗੇ ਉਨੀ ਵਧੀਆ। ਅਤੇ ਸ਼ਾਮ ਨੂੰ ਵੀ ਇੱਦਾਂ ਹੀ ਆ ਜੀ, 2.5 ਘੰਟੇ ਸੈਸ਼ਨ ਆ, ਉਹਦੇ ਵਿੱਚ ਵੀ ਸੇਮ ਆ।
ਜੀ
ਬਾਕੀ ਦਿਨ ਵੱਖਰੇ ਵੱਖਰੇ ਹੁੰਦੇ, ਕਿੱਦਣ ਮੈਟ ਆ, ਕਿੱਦਣ ਤੁਹਾਡਾ ਜਿਮ ਆ, ਕਿੱਦਣ ਤੁਹਾਡੀ ਗੇਮ ਆ, ਉਹ ਵੱਖਰੀ।
ਜੀ
ਕੰਪੀਟੀਸ਼ਨ 'ਤੇ ਹੋਰ ਹੁੰਦੀ ਚੀਜ਼, ਸ਼ਡਿਊਲ ਹੋਰ ਹੋ ਜਾਂਦਾ, ਜਿਹੜਾ ਆਫ ਆ ਉਹਦਾ ਹੋਰ ਹੋ ਜਾਂਦਾ ਜੀ।
ਜੀ ਜੀ।
ਜੀ
ਸੋ ਕੁਸ਼ਤੀ ਦੀਆਂ ਕਿਸਮਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਤੁਸੀਂ ਫ੍ਰੀ ਸਟਾਈਲ ਦਾ ਜ਼ਿਕਰ ਕੀਤਾ ਪਹਿਲਾਂ, ਤੇ ਫ੍ਰੀ ਸਟਾਈਲ ਤੋਂ ਇਲਾਵਾ ਹੋਰ ਵੀ ਕਿਸਮਾਂ ਹੁੰਦੀਆਂ ਨੇ, ਉਹਨਾਂ ਬਾਰੇ ਵੀ ਦੱਸਿਓ।
ਜੀ ਜੀ ਜੀ, ਬਿਲਕੁਲ ਹੁੰਦੀ ਹੈ। ਫਰੀ ਸਟਾਈਲ ਹੈ ਜੀ, ਇੱਕ ਬੁਆਏ ਦੀ ਫਰੀ ਸਟਾਈਲ, ਇੱਕ ਗਰਲ ਦੀ ਫਰੀ ਸਟਾਈਲ, ਇੱਕ ਗ੍ਰੀਕੋ ਰੋਮਨ ਕੁਸ਼ਤੀ ਆ ਜੀ।
ਜੀ ਜੀ।
ਉਹ ਜਿਹੜੀ ਗ੍ਰੀਕੋ ਰੋਮਨ ਆ ਉਹ ਸਿਰਫ ਲੱਕ ਤੋਂ ਉੱਪਰ ਉੱਪਰ ਆ, ਉੱਪਰਲੇ ਹਿੱਸੇ ਤੋਂ ਹੀ ਮਤਲਬ ਜੋ ਵੀ ਟੈਕਨੀਕ ਮਾਰਨੀ ਆ ਜੀ।
ਅੱਛਾ ਜੀ। ਹਾਂਜੀ।
ਤੁਸੀਂ ਲੱਤ ਦਾ ਪ੍ਰਯੋਗ ਨਹੀਂ ਕਰ ਸਕਦੇ, ਲੱਤ ਨੂੰ ਕੱਟ ਨਹੀਂ ਸਕਦੇ, ਲੱਤ ਨੂੰ ਫੜ ਨਹੀਂ ਸਕਦੇ।
ਅੱਛਾ ਜੀ। ਜੀ।
ਜੇਕਰ ਤੁਸੀਂ ਉਹ ਫਾਊਲ ਕਰਦੇ ਆ ਤਾਂ ਰੈਫਰੀ ਤੁਹਾਡੇ ਉਲਟ ਪੁਆਇੰਟ ਦਿੰਦਾ ਹੈ ਜੀ।
ਅੱਛਾ ਜੀ।
ਜੀ,
ਸੋ ਸੌਖੇ ਸ਼ਬਦਾਂ 'ਚ ਜੇਕਰ ਆਪਾਂ ਕਹਿ ਲਈਏ ਤਾਂ ਗ੍ਰੀਕੋ ਰੋਮਨ ਦੇ ਵਿੱਚ ਪਾਬੰਦੀਆਂ ਕੁਝ ਜ਼ਿਆਦਾ ਨੇ ਫ੍ਰੀ ਸਟਾਈਲ ਦੇ ਮੁਕਾਬਲੇ, ਤੇ ਇਸੇ ਕਰਕੇ ਫ੍ਰੀ ਸਟਾਈਲ ਨੂੰ ਫਿਰ ਫ੍ਰੀ ਸਟਾਈਲ ਦਾ ਨਾਂ ਦਿੱਤਾ ਗਿਆ ਕਿ ਉਹ ਥੋੜੀ ਖੁੱਲੀ ਦਾਇਰੇ ਵਾਲੀ ਇੱਕ ਵੰਨਗੀ ਹੈ।
ਜ਼ਿਆਦਾ ਜ਼ਿਆਦਾ ਜੀ ਦਿੱਤਾ ਗਿਆ ਜੀ। ਜੀ ਜੀ, ਬਿਲਕੁਲ ਜੀ। ਪਰ ਔਖੀ ਗ੍ਰੀਕੋ ਰੋਮਨ ਵੀ ਬਹੁਤ ਔਖੀ ਆ ਜੀ, ਕਿਉਂਕਿ ਐਸ ਬੋਡੀ ਤੋਂ ਅਟੈਕ ਕਰਨਾ, ਥਰੋ ਵੀ ਜਿਹੜੀ ਥੱਲਿਓਂ ਚੱਕ ਕੇ ਲੈ ਕੇ ਜਾਣੀ, ਸਿਰਫ ਇੰਨੇ ਹਿੱਸੇ ਤੋਂ ਹੀ ਲੈ ਕੇ ਜਾਣੀ ਆ ਜੀ।
ਅੱਛਾ ਜੀ। ਜੀ ਜੀ ਜੀ
ਭਾਰ ਅੰਦਾਜ਼ ਹੋ ਗਿਆ, ਮਤਲਬ ਔਖੀ ਆ।
ਜੀ ਜੀ ਜੀ।
ਔਖੀਆਂ ਤਾਂ ਦੋਨੇ ਹੀ ਆ ਜੀ, ਪਰ ਇਹ ਜ਼ਿਆਦਾ ਔਖੀ ਆ ਜੀ ਗ੍ਰੀਕੋ ਰੋਮਨ।
ਸੁਭਾਵਿਕ ਹੈ, ਜਿੱਥੇ ਪਾਬੰਦੀਆਂ ਥੋੜ੍ਹੀਆਂ ਜ਼ਿਆਦਾ ਹੈ ਉੱਥੇ ਖੇਡ ਜਿਹੜੀ ਆ ਉਹ ਮੁਸ਼ਕਿਲ ਥੋੜ੍ਹੀ ਹੋਊਗੀ।
ਜੀ ਜੀ ਜੀ, ਬਿਲਕੁਲ ਜੀ।
ਤੇ ਇਸ ਤੋਂ ਇਲਾਵਾ ਭਾਰ ਵਰਗ ਜਿਹੜੇ ਹੁੰਦੇ ਨੇ ਕੁਸ਼ਤੀ ਵਿੱਚ, ਵੱਖ-ਵੱਖ ਭਾਰ ਵਰਗ ਨੇ, ਉਹਨਾਂ ਬਾਰੇ ਦੱਸੋ, ਤੇ ਉਸ ਭਾਰ ਵਰਗ ਨੂੰ ਫਿਰ ਬਣਾ ਕੇ ਰੱਖਣਾ, ਬਰਕਰਾਰ ਰੱਖਣਾ, ਉਹ ਵੀ ਇੱਕ ਬਹੁਤ ਵੱਡੀ ਚੁਣੌਤੀ ਹੈ, ਜ਼ਿੰਮੇਵਾਰੀ ਹੈ।
ਜੀ, ਬੜੀ ਵੱਡੀ ਗੱਲ ਹੈ ਜੀ। ਜੀ,
ਉਸ ਪ੍ਰਕਿਰਿਆ ਬਾਰੇ ਦੱਸੋ।
ਸਾਡੇ ਜਿੱਦਾਂ ਫਰੀ ਸਟਾਈਲ ਦੇ weight 10 weight free style ਦੇ ਆ, 10 ਗ੍ਰੀਕੋ ਰੋਮਨ ਦੇ ਆ, 10 ਲੜਕੀਆਂ ਦੇ, ਜਿਨ੍ਹਾਂ ਵਿੱਚੋਂ 10 ਲੜਕੀਆਂ ਦੇ weight ਆ, ਪਹਿਲਾ ਆ ਜਾਂਦਾ 50 ਕਿਲੋ, ਦੂਸਰਾ 53 ਕਿਲੋ, 53 ਤੋਂ ਬਾਅਦ 55, ਫਿਰ 57, ਫਿਰ 59, ਫਿਰ 63, ਫਿਰ 65, 65 ਤੋਂ ਬਾਅਦ 68 kg, ਫਿਰ 72 kg, ਫਿਰ 76 kg।
ਜੀ। ਅੱਛਾ ਜੀ। ਜੀ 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 ਜੀ।
ਇਹ 10 weight ਲੜਕੀਆਂ ਦੇ ਆ। ਬਾਕੀ weight ਦੀ ਗੱਲ ਕੀਤੀ, ਦੇਖੋ ਜੀ, weight ਜਿਹੜਾ ਰਿਡਿਊਸ ਕਰਨਾ ਬਹੁਤ ਔਖਾ ਆ।
ਅੱਛਾ ਜੀ।
ਇੱਕ ਹੁਣ 50 ਕਿਲੋ ਵਾਲਾ ਬੱਚਾ ਆ, ਉਹਨੇ ਆਪਣੀ ਡਾਈਟ ਵੀ ਲੈਣੀ, ਸਾਰਾ ਕੁਛ ਲੈਣਾ, ਉਹਦਾ weight ਕਈ ਵਾਰੀ 55 56 ਕਿਲੋ ਹੋ ਜਾਂਦਾ ਆ, ਉਹਨੂੰ ਰਿਡਿਊਸ ਕਰਨਾ ਬਹੁਤ ਔਖਾ।
ਹੂੰ। ਜੀ। ਹੂੰ।
ਇੱਕ ਕੋਚ ਦਾ ਵੀ ਉਹਦੇ ਨਾਲ ਬੜਾ ਅਹਿਮ ਹੁੰਦਾ ਹੈ ਜੀ।
ਜੀ
ਕੋਈ ਕਿਸੇ ਆਪਾਂ ਕੰਪੀਟੀਸ਼ਨ 'ਤੇ ਜਾਣਾ, ਉਹ ਕੋਚ ਦੀ ਨਿਗਾਹ ਉੱਤੇ ਰਹਿੰਦੀ ਵੀ ਬੱਚੇ ਦਾ ਪਹਿਲਾਂ weight ਆਉਣਾ ਚਾਹੀਦਾ, ਕਿਉਂਕਿ ਇਹ ਓਲੰਪਿਕ ਦੇ ਵਿੱਚ ਹੋ ਚੁੱਕੀ ਆ।
ਜੀ ਜੀ ਜੀ। ਹੂੰ।
ਵਿਨੇਸ਼ ਫੋਗਟ ਸੀਗੀ, ਗੋਲਡ ਮੈਡਲ ਸੀ ਵੈਸੇ, ਉਹ ਬੜੀ ਵੱਡੀ ਉਹਦੀ ਇੰਡੀਆ ਨੂੰ ਦੇਣ ਆ, ਪਰ ਉਹਦੇ ਸਿਰਫ weight ਤੋਂ 100 ਗ੍ਰਾਮ ਤੋਂ ਉਹ ਵਿਚਾਰੀ ਉਸ ਮੈਡਲ ਟੈਲੀ ਦੇ ਵਿੱਚ ਨਹੀਂ ਆ ਸਕੀ, ਕਿਉਂਕਿ weight ਦੀ ਬਹੁਤ ਵੱਡੀ ਅਹਿਮੀਅਤ ਆ ਜੀ।
ਜੀ। ਹੂੰ। ਜੀ। ਹੂੰ ਹੂੰ ਹੂੰ। ਸੋ ਭਾਰ ਜਿਹੜਾ ਆ ਉਹਨੂੰ ਬਰਕਰਾਰ ਰੱਖਣਾ ਇੱਕ ਬਹੁਤ ਵੱਡੀ ਚੁਣੌਤੀ ਹੈ।
ਬਹੁਤ ਵੱਡੀ ਚੁਣੌਤੀ
ਜਿੰਨੀ ਆਪਾਂ ਮੁਕਾਬਲੇ ਦੀ ਤਿਆਰੀ ਕਰਦੇ ਹਾਂ, ਉਨੀ ਭਾਰ ਨੂੰ ਬਰਕਰਾਰ ਰੱਖਣ ਦੀ ਵੀ ਤਿਆਰੀ ਕਰਨੀ ਪੈਂਦੀ ਹੈ, ਕਿਉਂਕਿ ਇੱਕ ਇੱਕ ਗ੍ਰਾਮ ਬੜਾ ਮਾਇਨੇ ਇਹਦੇ ਵਿੱਚ ਰੱਖਦਾ ਹੈ।
ਜੀ। ਵੀ ਬਿਲਕੁਲ ਬਿਲਕੁਲ ਜੀ, ਬਹੁਤ ਰੱਖਦਾ ਜੀ।
ਤੇ ਕੁਸ਼ਤੀ ਦੀ ਖੇਡ ਵਿੱਚ ਆਪਾਂ ਵੇਖਦੇ ਹਾਂ ਕਿ ਇਹਨੇ ਇੱਕ ਲੰਮਾ ਸਫ਼ਰ ਤੈਅ ਕੀਤਾ ਹੈ। ਜਦੋਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਹ ਸਾਡੀ ਵਿਰਾਸਤੀ ਖੇਡ ਆ, ਮਿੱਟੀ ਨਾਲ ਜੁੜਦੀ ਖੇਡ ਆ।
ਜੀ ਜੀ ਜੀ
ਕਿਸੇ ਵੇਲੇ ਇਹ ਅਖਾੜਿਆਂ ਦੇ ਰੂਪ ਵਿੱਚ, ਛਿੰਝ ਮੇਲਿਆਂ ਦੇ ਵਿੱਚ ਹੁਣ ਵੀ ਨਜ਼ਰ ਆਉਂਦੀ ਹੈ, ਪਰ ਮੂਲ ਰੂਪ ਵਿੱਚ ਇਹ ਮਿੱਟੀ ਨਾਲ ਜੁੜਦੀ ਖੇਡ ਮਿੱਟੀ 'ਚ ਖੇਡੀ ਜਾਂਦੀ ਰਹੀ ਹੈ।
ਜੀ ਜੀ ਜੀ।
ਹੌਲੀ ਹੌਲੀ ਇਹਨੇ ਸਫ਼ਰ ਤੈਅ ਕਰਕੇ ਮੈਟ ਤੱਕ, ਗੱਦਿਆਂ ਤੱਕ ਹੁਣ ਪਹੁੰਚਣ ਦਾ ਮੁਕਾਮ ਹਾਸਲ ਕੀਤਾ।
ਜੀ।
ਹੁਣ ਇਹ ਇਨਡੋਰ ਵੀ ਹੁੰਦੀ ਹੈ ਤੇ ਗੱਦਿਆਂ ਦੇ ਉੱਪਰ ਹੁੰਦੀ ਹੈ।
ਇੰਡੋਰ, ਬਿਲਕੁਲ ਜੀ ਜੀ।
ਤੇ ਇਹਨੇ ਜਿਹੜਾ ਲੰਮਾ ਸਫ਼ਰ ਤੈਅ ਕੀਤਾ, ਇਹਦੇ ਵਿੱਚ ਤੁਸੀਂ ਕੀ ਫਰਕ ਵੇਖਦੇ ਹੋ ਮਿੱਟੀ ਵਾਲੀ ਕੁਸ਼ਤੀ ਤੇ ਹੁਣ ਗੱਦਿਆਂ ਵਾਲੀ ਕੁਸ਼ਤੀ ਦਰਮਿਆਨ?
ਦੇਖੋ ਜੀ, ਜਿਹੜੀ ਮਿੱਟੀ ਵਾਲੀ ਕੁਸ਼ਤੀ ਆ ਹੈ ਸੇਮ ਹੀ ਆ, ਪਰ ਉਹਦੇ ਵਿੱਚ ਥੋੜ੍ਹਾ ਮਿੱਟੀ ਵਾਲੀ ਕੁਸ਼ਤੀ ਥੋੜ੍ਹੀ ਸਲੋ ਲੜੀ ਜਾਂਦੀ ਆ, ਜਿਹੜੀ ਮੈਟ 'ਤੇ ਕੁਸ਼ਤੀ ਆ ਉਹ ਤੇਜ਼ੀ ਨਾਲ ਲੜੀ ਜਾਂਦੀ ਆ।
ਹੂੰ। ਅੱਛਾ ਜੀ। ਅੱਛਾ ਜੀ।
ਬਾਕੀ ਜੋ ਜਿਹੜਾ ਓਲੰਪਿਕ ਦੇ ਵਿੱਚ ਚੱਲਦੇ ਰੂਲ ਚੱਲਦੇ ਆ ਉਹ ਮੈਟ ਵਾਲੀ ਕੁਸ਼ਤੀ ਦੇ ਆ, ਨਾ ਕਿ ਉਹਦੇ ਵਿੱਚ ਮਿੱਟੀ ਵਾਲੇ।
ਜੀ।
ਇਹ ਸਾਡਾ ਪੁਰਾਤਨ ਤੋਂ ਪਹਿਲਾਂ ਹੀ ਚੱਲਦੀਆਂ ਆਉਂਦੀਆਂ ਛਿੰਝਾਂ ਜਿਹੜੀਆਂ ਚੱਲਦੀਆਂ ਆਉਂਦੀਆਂ ਆ, ਉਹਦੇ ਵਿੱਚ ਇਹ ਹੁੰਦਾ ਸੀ ਲੋਕਾਂ ਨੇ ਸੁੱਖਾਂ ਆਪਣੀਆਂ, ਕੋਈ ਬੱਚਾ ਹੁੰਦਾ ਸੀਗਾ ਉਹਨਾਂ ਦਾ ਵੀ ਅਸੀਂ ਸੁੱਖਣਾ ਵੀ ਛਿੰਝ ਕਰਾਉਣੀ ਆ, ਉਹ ਛਿੰਝਾਂ ਤਾਂ ਕਰਾਉਂਦੇ ਸੀਗੇ ਜੀ ਬਹੁਤ ਜ਼ਿਆਦੀਆਂ।
ਅੱਛਾ ਜੀ। ਜੀ।
ਹੁਣ ਵੀ ਇਹ ਆ ਚੱਲਦਾ, ਹੁਣ ਵੀ ਚੱਲਦਾ ਆ, ਬਟ ਫਿਰ ਵੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜ਼ਿਆਦਾ ਤੁਸੀਂ ਮੈਟ ਵਾਲੀ ਕੁਸ਼ਤੀ ਨੂੰ ਦਿਓ ਜੀ।
ਜੀ।
ਉਹਦੇ ਵਿੱਚ ਇਹ ਆ ਤੁਹਾਨੂੰ ਜੋਬ ਮਿਲਦੀ ਆ, ਤੁਹਾਨੂੰ ਸਰਟੀਫਿਕੇਟ ਮਿਲਦੇ, ਤੁਹਾਨੂੰ ਜੋਬ ਮਿਲਦੀ ਆ।
ਜੀ। ਹੂੰ।
ਮਿੱਟੀ ਵਾਲੀ ਕੁਸ਼ਤੀ ਲੜ ਕੇ ਸਾਨੂੰ ਕੋਈ ਜੋਬ ਨਹੀਂ, ਉਹਦੇ ਵਿੱਚ ਕੋਈ ਸਾਨੂੰ ਸਰਟੀਫਿਕੇਟ ਨਹੀਂ ਮਿਲਦੇ।
ਜੀ। ਜੀ।
ਬਿਲਕੁਲ ਜੀ।
ਸੋ ਜਿਹੜੀ ਮਿੱਟੀ ਵਾਲੀ ਕੁਸ਼ਤੀ ਹੈ, ਕਹਿਣ ਦਾ ਭਾਵ ਇਹ ਵੀ ਹੈ ਕਿ ਉਹਦਾ ਇੱਕ ਦਾਇਰਾ ਬਣਿਆ ਹੋਇਆ ਹੈ, ਉਸ ਦਾਇਰੇ ਤੱਕ ਹੀ ਖਿਡਾਰੀ ਜਾ ਸਕਦਾ ਹੈ, ਤੇ ਜਿਹੜੀ ਮੈਟ ਵਾਲੀ ਜਾਂ ਗੱਦੇ ਵਾਲੀ ਕੁਸ਼ਤੀ ਹੈ ਉਹ ਅੰਤਰਰਾਸ਼ਟਰੀ ਪੱਧਰ ਤੱਕ ਲੈ ਕੇ ਜਾ ਸਕਦੀ ਹੈ ਖਿਡਾਰੀ ਨੂੰ।
ਅੰਤਰ ਬਿਲਕੁਲ ਜੀ, ਬਿਲਕੁਲ ਲੈ ਕੇ ਜਾ ਸਕਦੀ ਹੈ ਜੀ।
ਸੋ ਇਹ ਇੱਕ ਬਹੁਤ ਵੱਡਾ ਫਰਕ ਆ। ਹਾਲਾਂਕਿ ਦੋਹਾਂ ਦੀ ਆਪਣੀ ਮਹੱਤਤਾ ਆ, ਦੋਹਾਂ ਦਾ ਆਪੋ ਆਪਣਾ ਯੋਗਦਾਨ ਆ।
ਜੀ ਜੀ
ਤੇ ਕੁਸ਼ਤੀ ਦੀ ਜਦੋਂ ਆਪਾਂ ਗੱਲ ਕਰ ਰਹੇ ਤੇ ਇਹਦੇ ਵਿੱਚ ਇਹਦਾ ਪੇਸ਼ੇਵਰ ਸਰੂਪ ਵੀ ਸਾਹਮਣੇ ਆ ਚੁੱਕਾ ਹੈ। ਆਪਾਂ ਜਾਣਦੇ ਕਿ ਹਰੇਕ ਖੇਡ ਦੀ ਪੇਸ਼ੇਵਰ ਲੀਗ ਹੁੰਦੀ ਹੈ, ਅੱਜ ਕੱਲ੍ਹ ਲੀਗ ਚੱਲ ਪਈਆਂ ਨੇ।
ਜੀ।
ਕੁਸ਼ਤੀ ਦੀ ਵੀ ਇੱਦਾਂ ਦੀ ਲੀਗ ਸਾਡੇ ਦੇਸ਼ ਅੰਦਰ ਚੱਲੀ ਹੈ, ਉਸ ਬਾਰੇ ਤੁਸੀਂ ਕੀ ਸੋਚਦੇ ਹੋ? ਕਿੰਨਾ ਉਹਦਾ ਫਾਇਦਾ ਹੈ ਖਿਡਾਰੀਆਂ ਨੂੰ, ਕੀ ਉਹਦਾ ਲਾਹਾ ਹੈ?
ਦੇਖੋ ਜੀ, ਜਿਹੜੀਆਂ ਲੀਗਾਂ ਚੱਲਦੀਆਂ ਚੱਲਣੀਆਂ ਚਾਹੀਦੀਆਂ, ਸਾਡੀ ਰੈਸਲਿੰਗ ਦੀ ਵੀ ਚੱਲਦੀ ਆ ਬੜੀ ਵਧੀਆ।
ਜੀ।
ਉਹਦੇ ਵਿੱਚ ਇਹ ਆ ਵੀ ਜਦੋਂ ਬੱਚਾ ਕੋਈ ਫਸਟ ਸੈਕਿੰਡ ਥਰਡ ਆਉਂਦਾ, ਉਹਦੇ ਵਿੱਚ ਪੈਸੇ ਰੱਖੇ ਜਾਂਦੇ ਆ ਜੀ, ਕਿਸੇ ਨੂੰ 5 ਲੱਖ, ਕਿਸੇ ਨੂੰ 3 ਲੱਖ, ਕਿਸੇ ਨੂੰ 2 ਲੱਖ।
ਜੀ। ਜੀ।
ਉਹ ਬੈਨੀਫਿਟ ਪਲੇਅਰਾਂ ਨੂੰ ਬਹੁਤ ਜ਼ਿਆਦਾ ਮਿਲਦਾ ਜੀ।
ਹੂੰ।
ਇਹ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ। ਇਹ ਮਤਲਬ ਜੋ ਵੀ ਆ ਕੰਪਨੀਆਂ ਕਰਦੀਆਂ, ਜਿੰਨੀਆਂ ਵੀ ਚੰਗੀਆਂ ਕੰਪਨੀਆਂ ਉਹਦੇ ਵਿੱਚ ਉਹ ਰੱਖਦੇ ਆਪਣੇ ਪੈਸੇ, ਇਹਦੇ ਵਿੱਚ ਪਲੇਅਰਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈ ਜੀ।
ਜੀ। ਜੀ।
ਜੀ ਸਰ,
ਤੇ ਜਦੋਂ ਇਹਨਾਂ ਲੀਗ ਦੇ ਵਿੱਚ ਵਿਦੇਸ਼ੀ ਖਿਡਾਰੀ ਖੇਡਣ ਆਉਂਦੇ ਆ, ਉਹ ਫਿਰ ਸਾਡੇ ਖਿਡਾਰੀਆਂ ਦੇ ਨਾਲ ਵੀ ਖੇਡਦੇ ਆ, ਉਹਨਾਂ ਦੇ ਵਿਰੁੱਧ ਵੀ ਖੇਡਦੇ ਆ। ਇਸ ਨਾਲ ਵੀ ਤੁਸੀਂ ਮੰਨਦੇ ਹੋ ਕਿ ਸਾਡੇ ਖਿਡਾਰੀਆਂ ਨੂੰ ਇੱਕ ਵਧੀਆ ਤਜਰਬਾ ਹਾਸਲ ਹੁੰਦਾ ਜੋ ਕੌਮਾਂਤਰੀ ਪੱਧਰ ਉੱਤੇ ਉਹਨਾਂ ਨੂੰ ਮਦਦ ਪਹੁੰਚਾ ਸਕਦਾ ਹੈ?
ਬਿਲਕੁਲ ਸਰ, ਬਿਲਕੁਲ ਜੀ। ਜਦੋਂ ਆਪਾਂ ਬਾਹਰਲੇ ਰੈਸਲਰ ਨਾਲ ਖੇਡਦੇ ਹਾਂ ਅਤੇ ਆਪਣੇ ਅੰਦਰ ਵੀ ਹੁੰਦੀ ਵੀ ਮੈਂ ਇੱਕ ਬਾਹਰਲੇ ਰੈਸਲਰ ਨਾਲ ਲੜਨਾ ਘੁਲਣਾ ਆ, ਬੜੀ ਅੰਦਰ ਤਮੰਨਾ ਹੁੰਦੀ ਆ।
ਜੀ। ਹੂੰ ਹੂੰ ਹੂੰ। ਜੀ।
ਅਸੀਂ ਜਦੋਂ ਉਹਨੂੰ ਹਰਾ ਲੈਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਵੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਕਹੀ ਰਹੇ, ਅਸੀਂ ਡਰਦੇ ਬਾਹਰ ਜਾ ਕੇ ਵੀ ਪਤਾ ਨਹੀਂ ਕੀ ਹੋ ਜਾਣਾ। ਇੱਦਾਂ ਦੀ ਕੋਈ ਗੱਲ ਨਹੀਂ ਗੀ, ਬਾਹਰਲਿਆਂ ਨਾਲ ਲੜ ਲੜ ਕੇ ਹੀ ਅਸੀਂ ਮੈਡਲ ਲਏ, ਇੰਡੀਆ 'ਚੋਂ ਬਹੁਤ ਮੈਡਲ ਲਏ ਆ, ਓਲੰਪਿਕ ਦੇ ਵਿੱਚੋਂ ਮੈਡਲ ਲਏ ਆ, ਸੁਸ਼ੀਲ ਨੇ 2 ਲਏ ਆ।
ਹੂੰ। ਜੀ।
ਉਹ ਸਿਰਫ ਉਹਨਾਂ ਨੇ ਇਸ ਜਿੱਦਾਂ ਵਧੀਆ ਗੱਲ ਤੁਸੀਂ ਕਹੀ ਆ ਵੀ ਬਾਹਰਲੇ ਰੈਸਲਰਾਂ ਨਾਲ ਅਸੀਂ ਲੜਾਂਗੇ ਤੇ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਜੀ, ਬੜਾ ਕੁਝ ਜੀ।
ਜੀ। ਹੂੰ ਜੀ ਜੀ।
ਜੀ
ਤੇ ਜਦੋਂ ਗੱਲ ਬਾਹਰਲੇ ਦੇਸ਼ਾਂ ਦੀ ਹੋ ਰਹੀ ਹੈ, ਬਾਹਰਲੇ ਭਲਵਾਨਾਂ ਦੀ ਹੋ ਰਹੀ ਹੈ, ਤੁਸੀਂ ਜਦੋਂ ਇਸ ਚੀਜ਼ ਨੂੰ ਵੇਖਦੇ ਹੋ ਕਿ ਬਾਹਰਲੇ ਦੇਸ਼ਾਂ ਦੀ ਕੁਸ਼ਤੀ ਤੇ ਸਾਡੇ ਦੇਸ਼ ਦੀ ਕੁਸ਼ਤੀ ਵਿੱਚ ਕੀ ਫਰਕ ਮਹਿਸੂਸ ਕਰਦੇ ਹੋ?
ਜੀ। ਦੇਖੋ ਜੀ, ਮੈਂ ਇਹ ਦੇਖਿਆ ਜਾ ਕੇ ਬੜਾ ਇਹ ਚੀਜ਼ ਦਾ ਫਰਕ ਹੈ। ਸਾਡੇ ਸਭ ਤੋਂ ਵੱਡੀ ਗੱਲ ਹੈ ਮੈਟ ਨਹੀਂ ਇੰਨੇ ਪ੍ਰੋਵਾਈਡ।
ਅੱਛਾ ਜੀ।
ਮੈਂ ਬਾਹਰ ਅਮਰੀਕਾ ਗਿਆ ਸੀ, ਉੱਥੇ ਮੈਂ ਦੇਖਿਆ ਉੱਥੇ 10-10 ਮੈਟ ਹਾਲ ਦੇ ਵਿੱਚ ਲੱਗੇ ਪਏ ਆ ਤੇ ਉੱਥੇ ਸਹੂਲਤ ਬੜੀ, ਏਸੀ ਰੂਮ ਹੈ ਉੱਪਰ, ਜਿੰਨਾ ਵੀ ਸਾਰਾ ਹਾਲ ਏਸੀ ਹੈ ਹਾਲ ਸਾਰਾ ਟੋਟਲ, ਉੱਥੇ ਸਹੂਲਤ ਬੜੀ ਆ।
ਜੀ। ਜੀ। ਜੀ।
ਸਾਡੇ ਇੱਥੇ ਗਰਮੀ ਆ, ਹੁਣ ਗਰਮੀ ਦੇ ਵਿੱਚ ਅਸੀਂ ਰੈਸਲਿੰਗ ਕਰਦੇ ਆ, ਉਹ ਸਹੂਲਤ ਹੈ ਨਹੀਂ, ਕਿਉਂਕਿ ਜਿਹੜੀ ਇਹ ਸਾਨੂੰ ਮਤਲਬ ਹੋਣੀ ਚਾਹੀਦੀ ਹੈ ਸਹੂਲਤ, ਉਹ ਪ੍ਰੋਪਰ ਸਹੂਲਤ ਹੈ ਨਹੀਂ ਗੀ ਜੀ।
ਜੀ। ਹੂੰ ਹੂੰ ਹੂੰ।
ਜੀ
ਤੋ ਸਹੂਲਤ ਜਿਹੜੀ ਹੈ ਉਹ ਵਧਾਏ ਜਾਣ ਦੀ ਲੋੜ ਹੈ। ਹਰੇਕ ਖੇਡ ਵਿੱਚ ਆਪਾਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ।
ਜੀ ਜੀ।
ਤੇ ਕੁਸ਼ਤੀਆਂ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਦੇਸ਼ ਦਾ ਇਸ ਵਿੱਚ ਕਿਹੋ ਜਿਹਾ ਹੁਣ ਤੱਕ ਦਾ ਪ੍ਰਦਰਸ਼ਨ ਤੁਸੀਂ ਵੇਖਦੇ ਹੋ, ਤੁਹਾਡਾ ਉਸ ਬਾਰੇ ਕੀ ਮੰਨਣਾ ਹੈ?
ਦੇਖੋ, ਸਾਡੀ ਜਿਹੜੀ ਰੈਸਲਿੰਗ ਕੁਸ਼ਤੀ ਆ, ਉਸ ਦੀ 2008 ਤੋਂ ਸੁਸ਼ੀਲ ਕੁਮਾਰ ਨੇ ਮੈਡਲ ਸ਼ੁਰੂ ਕੀਤਾ ਸੀ ਓਲੰਪਿਕ ਦੇ ਵਿੱਚੋਂ, ਜਿਹੜੀ ਕਿ ਸਾਡੀ ਹੁਣ ਲਗਾਤਾਰ ਓਲੰਪਿਕ ਦੇ ਵਿੱਚੋਂ ਰੈਸਲਿੰਗ ਦੇ ਮੈਡਲ ਆ ਰਹੇ ਜੀ।
ਜੀ। ਜੀ।
ਬੜੀ ਵੱਡੀ ਇੰਡੀਆ ਦੀ ਪਰਫਾਰਮੈਂਸ ਹੈ ਰੈਸਲਿੰਗ ਦੀ, ਬਹੁਤ ਜ਼ਿਆਦਾ।
ਜੀ।
ਹੁਣ ਕਈ ਜਣਿਆਂ ਦੇ ਮੈਡਲ ਆਏ ਆ, ਬਹੁਤ ਜਣਿਆਂ ਦੇ ਮੈਡਲ ਆਏ ਆ ਹੁਣ ਤੱਕ ਰੈਸਲਿੰਗ ਦੇ, ਕਿਉਂਕਿ 1954 ਦੇ ਵਿੱਚ ਹੈਲਸਿੰਕੀ ਹੋਈ ਸੀ, ਸਿਰਫ ਉਹ ਤੋਂ KD Jadhav ਦਾ ਮੈਡਲ ਆਇਆ ਸੀਗਾ ਜੀ, ਉਹ ਮਹਾਰਾਸ਼ਟਰ ਦੇ ਸੀ।
ਹੂੰ ਜੀ। ਹਾਂਜੀ। ਜੀ।
ਉਸ ਤੋਂ ਬਾਅਦ 2008 ਦੇ ਵਿੱਚ ਫਿਰ ਦੁਬਾਰਾ ਸੁਸ਼ੀਲ ਕੁਮਾਰ ਨੇ ਮੈਡਲ ਲਿਆ, ਉਸ ਤੋਂ ਬਾਅਦ ਕੰਟੀਨਿਊ ਮੈਡਲ ਆ ਰਹੇ ਜੀ ਸਾਰਿਆਂ ਦੇ ਜੀ।
ਜੀ। ਜੀ।
ਜੀ
ਸੋ ਪ੍ਰਦਰਸ਼ਨ ਹੌਲੀ ਹੌਲੀ ਬਿਹਤਰ ਜਿਹੜਾ ਹੋ ਰਿਹਾ।
ਹੋ ਰਿਹਾ ਜੀ।
ਤੇ ਪੰਜਾਬ ਦੀ ਗੱਲ ਜੇਕਰ ਕਰੀਏ ਤਾਂ ਪੰਜਾਬ ਦੀ ਕੁਸ਼ਤੀ ਤੁਸੀਂ ਕਿੱਥੇ ਵੀ ਖੜੀ ਵੇਖਦੇ ਹੋ? ਨੌਜਵਾਨ ਆ ਰਹੇ ਆ, ਭਲਵਾਨੀ ਵੱਲ ਕਿਹੋ ਜਿਹਾ ਰੁਝਾਨ ਆ?
ਨੌਜਵਾਨ ਸਰ ਆ ਰਹੇ ਬਿਲਕੁਲ। ਜਦੋਂ ਕਿਸੇ ਨੂੰ ਹੁਣ ਕਰਦੇ ਵੀ ਆ, ਜਦੋਂ ਕਿਸੇ ਨੂੰ ਜੋਬ ਨਹੀਂ ਮਿਲਦੀ, 10-10 ਸਾਲ ਹੋ ਗਏ, 12-12 ਸਾਲ ਹੋ ਗਏ, ਜੋਬ ਨਹੀਂ ਮਿਲਦੀ, ਫਿਰ ਅਗਲੇ ਦਿਲ ਹਾਰ ਛੱਡ ਦਿੰਦੇ ਆ ਵੀ ਛੱਡ ਯਾਰ ਅਸੀਂ ਕੀ ਕਰਾਂ।
ਜੀ। ਜੀ। ਜੀ।
ਘਰ ਦੇ ਵੀ ਉਹਨਾਂ ਨੂੰ ਫਿਰ ਗਾਲਾਂ ਕੱਢਦੇ ਆ, ਕਿਉਂਕਿ ਘਰਦਿਆਂ ਤੋਂ ਡਾਈਟ ਲੈਣੀ ਆ।
ਜੀ।
ਜਦੋਂ ਉਹਨੂੰ ਘਰ ਦੇ ਡਾਈਟ ਹੀ ਨਹੀਂ ਦਿੰਦੇ ਵੀ ਤੂੰ ਕੁਛ ਨਹੀਂ ਕੀਤਾ 10 ਸਾਲ ਦੇ ਵਿੱਚ, ਕੀ ਕੀਤਾ, ਕਿਸੇ ਬੰਨੇ ਤੈਨੂੰ ਜੋਬ ਨਹੀਂ, ਤੇ ਜੋਬ ਕੋਈ ਵੀ ਨਹੀਂ ਮਿਲ ਰਹੀ।
ਹੂੰ ਹੂੰ ਜੀ।
ਸਾਡੇ ਜਿੰਨੇ ਵੀ ਭਲਵਾਨ ਆ, ਚਲੋ ਹੋਰ ਗੇਮਾਂ ਦੇ ਵੀ ਆ, ਉਹ ਵਿਚਾਰੇ ਹੋਰ ਗੇਮਾਂ ਫੋਰਸਾਂ ਵਿੱਚ ਹੋ ਰਹੇ, ਕੋਈ CRP, ਕੋਈ ITBP, ਕੋਈ UP police ਦੇ ਵਿੱਚ ਆ, ਬਿਹਾਰ ਪੁਲਿਸ ਦੇ ਵਿੱਚ ਵੀ ਆ।
ਜੀ। ਜੀ।
ਮੈਂ ਹੁਣੇ ਆਲ ਇੰਡੀਆ ਪੁਲਿਸ ਗੇਮ ਗਿਆ, ਉੱਥੇ ਮੈਂ ਦੇਖਿਆ ਸਾਡੇ ਪੰਜਾਬ ਦੇ ਬੱਚੇ, ਕੁੜੀਆਂ ਮੁੰਡੇ ਹੋਰ ਸਟੇਟਾਂ ਦੇ ਵਿੱਚ ਖੇਡਣ ਡਏ ਆ।
ਜੀ।
ਖਾਸ ਕਰਕੇ ਸਾਡੇ ਇੱਕ ਜਗਜੀਤ ਰੈਸਲਿੰਗ ਅਕੈਡਮੀ ਜਲੰਧਰ ਆ, ਉੱਥੋਂ ਦਾ ਬੱਚਾ ਆਪਣੇ CISF ਦੇ ਵਿੱਚ ਹੋਇਆ ਤੇ ਉਸਨੇ ਗੋਲਡ ਮੈਡਲ ਜਿੱਤਿਆ ਉੱਥੇ।
ਜੀ। ਜੀ।
ਜੇ ਉਹੀ ਪੰਜਾਬ ਪੁਲਿਸ 'ਚ ਭਰਤੀ ਕੀਤਾ ਹੁੰਦਾ, ਪੰਜਾਬ ਦਾ ਕਿੰਨਾ ਨਾਂ ਰੋਸ਼ਨ ਹੋਣਾ ਸੀਗਾ। ਹੋਰ ਵੀ ਬੱਚੇ ਸਾਰੇ ਕਈਆਂ ਨੇ ਮੈਡਲ ਦਿੱਤੇ ਜੀ, ਪੰਜਾਬ ਦਾ ਬੜਾ ਨਾਂ ਰੋਸ਼ਨ ਹੋਣਾ ਸੀਗਾ।
ਜੀ। ਜੀ।
ਕਰਨਾ ਚਾਹੀਦਾ, ਪੰਜਾਬ ਵਿੱਚ ਵੀ ਭਰਤੀ ਹੋਣੀ ਚਾਹੀਦੀ ਹੈ।
ਜੀ।
ਕੀਤੇ ਕੁਝ ਸਪੋਰਟਸਮੈਨ ਮਤਲਬ ਕੋਚ ਰੱਖੇ ਆ ਜੀ, ਪਲੇਅਰ ਵੀ ਭਰਤੀ ਕਰਨੇ ਚਾਹੀਦੇ, ਖਾਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਜੀ।
ਜੀ। ਜੀ। ਜੀ। ਸੋ ਸਿਖਲਾਈ ਤਾਂ ਮਿਲਣੀ ਚਾਹੀਦੀ ਹੈ, ਪਰ ਨਾਲ ਰੁਜ਼ਗਾਰ ਵੀ ਜਿਹੜਾ ਹੈ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ।
ਤੇ ਜਾਂਦੇ ਜਾਂਦੇ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਪੰਜਾਬ ਪੁਲਿਸ ਨਾਲ ਵੀ ਜੁੜੇ ਹੋਏ ਹੋ ਤੇ ਸੇਵਾਵਾਂ ਨਿਭਾ ਰਹੇ ਹੋ, ਤੇ ਆਉਣ ਵਾਲੇ ਸਮੇਂ ਲਈ ਤੁਸੀਂ ਕੁਝ ਖਾਸ ਟੀਚੇ ਤੁਸੀਂ ਨਿਰਧਾਰਤ ਕੀਤੇ ਆ, ਸਰਗਰਮੀਆਂ ਆਉਣ ਵਾਲੇ ਸਮੇਂ ਦੀਆਂ, ਉਹਨਾਂ ਬਾਰੇ ਵੀ ਦੱਸੋ।
ਜੀ। ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਬੱਚੇ ਜੋ ਵੀ ਆ ਜਿਹੜੇ ਐਜੂਕੇਸ਼ਨ ਕਰਦੇ ਆ, ਐਜੂਕੇਸ਼ਨ ਦੇ ਨਾਲ ਸਪੋਰਟਸ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਜੋ ਨਸ਼ਿਆਂ ਦਾ ਹਾਲਾਤ ਚੱਲ ਰਹੇ ਪੰਜਾਬ ਦੇ ਵਿੱਚ, ਜੇਕਰ ਸਪੋਰਟਸ ਅਸੀਂ ਕਰਾਂਗੇ, ਬੱਚੇ ਨੂੰ ਕਰਾਵਾਂਗੇ, ਉਹ ਬੱਚਾ ਕਦੀ ਵੀ ਨਸ਼ਿਆਂ ਵੱਲ ਨਹੀਂ ਜਾਊਗਾ, ਕਿਉਂਕਿ ਉਹ ਜਦੋਂ ਉਹਨੂੰ ਪ੍ਰੈਕਟਿਸ ਕਰਨ ਨੂੰ ਉਹ ਥੱਕ ਜਾਂਦਾ ਹੈ ਵਿਚਾਰਾ, ਆਪਣੀ ਜਾ ਕੇ ਰੈਸਟ ਕਰਦਾ ਹੈ।
ਜੀ। ਜੀ।
ਜਦੋਂ ਫਿਰ ਵਿਹਲਾ ਬੱਚਾ ਹੋਊਗਾ, ਉਹ ਫਿਰ ਨਸ਼ਿਆਂ ਤੇ ਜਾਂਦਾ। ਮੈਂ ਤਾਂ ਹਰ ਇੱਕ ਪੇਰੈਂਟਸ ਨੂੰ ਇਹੀ ਕਹਿੰਦਾ ਵੀ ਪੜ੍ਹਾਈ ਦੇ ਨਾਲ ਨਾਲ ਤੁਸੀਂ ਜ਼ਰੂਰ ਉਹਨੂੰ ਸਪੋਰਟਸ ਜ਼ਰੂਰ ਕਰਾਓ, ਚਾਹੇ ਕੋਈ ਵੀ ਗੇਮ ਕਰਾਓ, ਕਰਾਓ ਜ਼ਰੂਰ।
ਜੀ, ਸੋ ਬਹੁਤ ਵਧੀਆ ਟੀਚਾ ਵੀ ਹੈ ਤੁਹਾਡਾ, ਸੰਦੇਸ਼ ਵੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜਨਾ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦਾ ਵੇਲਾ ਹੁਣ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਸੀਮਤ ਸਮੇਂ ਦੇ ਵਿੱਚ ਤੁਸੀਂ ਕੁਸ਼ਤੀ ਦੀ ਖੇਡ ਬਾਰੇ ਸਾਨੂੰ ਵੱਖ-ਵੱਖ ਪਹਿਲੂਆਂ ਤੋਂ ਜਾਣੂ ਕਰਵਾਇਆ। ਤੁਸੀਂ ਸਾਡੇ ਕੋਲ ਪਹੁੰਚੇ, ਇਸ ਸਮੁੱਚੀ ਜਾਣਕਾਰੀ ਲਈ, ਆਪਣਾ ਸਮਾਂ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਸ਼ੁਭ ਕਾਮਨਾਵਾਂ।
Thank you ਜੀ।
ਇਸ ਦੇ ਨਾਲ ਹੀ ਅੱਜ ਦੀ ਇਸ ਗੱਲਬਾਤ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਆਸ ਹੈ ਕਿ ਅੱਜ ਦੀ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਅਗਲੇ ਅੰਕ ਵਿੱਚ ਅਗਲੀ ਵਾਰ ਕਿਸੇ ਹੋਰ ਖੇਡ ਬਾਰੇ, ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।